ਲੋ ਜੀ, ਕਹਿੰਦੇ ਅੱਜ ਪਹੁੰਚੇ ਆ ਸਫਲ ਕਿਸਾਨਾਂ ਕੋਲ, ਜਿਨ੍ਹਾਂ ਨੇ ਗੰਨੇ ਚ ਲਾਏ ਤੇ ਪਿਆਜ਼। ਹੁਣ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਆ ਕੁਛ ਸਿੱਖਣ ਨੂੰ ਮਿਲਿਆ ਇਹਨੂੰ, ਕਿ ਉਹੀ ਕੰਮ ਹੋਇਆ ਜਿਹੜਾ ਮੈਂ ਕਹਿੰਦਾ ਵੀ ਗਠੇ ਗਾਲ ਤੇ।
ਹਾਂ, ਗਠੇ ਗਾਲ ਤੇ ਭਾਈ।
ਹੁਣ ਦੇਖਦੇ ਆ ਬਾਈ। ਵੈਸੇ ਜਗਦੀਪ ਵਾਲਾ ਖੇਤ ਤਾਂ ਤੁਹਾਨੂੰ ਦਿਖਾਉਂਦਾ ਖੜਦਾ, ਵੱਡਾ ਕਰਦਾ ਜ਼ੂਮ ਮੈਂ।
ਆਹ ਤਾਂ
ਇਹਦਾ ਠੀਕ ਖੜੇ ਆ ਗਠੇ, ਇੱਕ ਲਾਈਨ ਆਹ ਸਾਰੀ ਲਾਈਨਾਂ ਵਧੀਆ ਖੜੀਆਂ।
ਚਾਰ ਚਾਰ ਆ ਸਾਰੇ ਬੈੱਡਾਂ ਪਰ।
ਹਾਂ, ਚਾਰ ਚਾਰ ਲਾਈਨਾਂ, ਹਾਂ, ਇਹਦੇ ਘੰਟ ਖੜੀਆਂ ਐਨ। ਬਾਕੀ ਪੰਮੇ ਵਾਲੀ ਬਾਹਾਂ ਦੇਖਦੇ ਜਾ ਕੇ ਆਪਾਂ। ਇੱਥੇ ਆ ਠੀਕ ਖੜੇ ਆ ਬਾਈ ਗੰਨੇ, ਹਾਂ, ਸਾਰੇ ਆ।
ਸਾਰੇ ਵਧੀਆ ਤਾਂ।
ਸਾਰੇ ਵਧੀਆ ਲੈ।
ਹਾਂ, ਸਾਰੇ ਠੀਕ ਹੈ।
ਆ ਲਾਈਨ ਸਿਰੇ ਤੱਕ ਵਧੀਆ ਖੜੇ ਆ ਜੀ। ਆ ਵੀ ਲਾਈਨ ਵਧੀਆ। ਇਹਦਾ ਭਾਈ ਠੀਕ ਰਿਹਾ ਕੰਮ ਲੈ।
ਗਲੇ ਤਾਂ ਨਹੀਂ।
ਹਾਲੇ ਤੱਕ ਤਾਂ ਨਹੀਂ ਗਲੇ ਭਾਈ, ਦੇਖੋ।
ਹੁਣ ਗਲ ਜਾਣਾ ਤਾਂ ਕਹਿ ਨਹੀਂ ਸਕਦੇ।
ਉਹਦੇ ਬਾਅਦ ਗਲ ਜਾਣਾ ਪਤਾ ਕਹਿ ਨਹੀਂ ਸਕਦੇ।
ਪੰਮਾ ਹੁਣ ਮੈਨੂੰ ਹਾਂ ਦਿੰਦਾ ਨਾ ਰਹਿਣ ਦਿੰਦਾ ਭਾਈ, ਗੱਠੇ ਦਊਂਗਾ ਕਿ ਨਹੀਂ ਦਊਂਗਾ?
ਪੰਮੇ ਨੇ 1.5 2 ਕਿੱਲੇ ਲਾਏ ਹੋਣੇ, ਕਿੰਨੇ ਕਿੱਲੇ ਪੰਮੇ ਨੇ?
ਪੰਮੇ ਨੇ ਮੈਂ 6, 5.5 ਵੀ ਜਗ੍ਹਾ ਹੋਊਗੀ।
ਹੋਊਗੀ, ਹੋਊਗੀ। 5
ਕਿੱਲੇ।
ਨਾ, ਨਾ ਭਾਈ, ਭਿੰਡੀਆਂ ਵੀ ਆ ਵਿੱਚ।
ਕਿੱਲਾ ਕੁ ਤਾਂ ਹੈਗਾ ਹੀ ਆ। ਭਿੰਡੀਆਂ ਉਹਦੇ।
ਚਲੋ ਅੱਧਾ ਕਿੱਲਾ ਬੀਜਿਆ ਹੋਊਗਾ।
ਅੱਧੇ ਤੇ ਵੱਧ।
ਅੱਧੇ ਤੇ ਵੱਧ।
ਉਹਦਾ ਹੀ ਸਾਲ ਲੰਘਣਾ। ਪੰਮੇ ਦਾ ਸਾਲ ਲੰਘਾਣੇਗਾ।
ਕੋਈ ਨਾ, ਪੁੱਛ ਲੈ ਤਾਂ ਗੱਲ ਉਹਨੂੰ, ਹਾਂ ਨਾ ਤਾਂ ਮੈਂ ਹੋਰ ਦੂੰਗਾ ਕਿਸੇ ਨੂੰ।
ਤੂੰ ਆਪਣਾ ਬੰਦਾ ਚੇਂਜ ਕਰ ਲਾ।
ਉੱਪਰ ਵਾਲੇ ਤਾਂ ਠੀਕ ਆ, ਜਿਹੜੀ ਅਸੀਂ ਘਰ ਦੀ ਪਨੀਰੀ ਆ ਉਹਦੇ ਲੱਗੀ ਵੀ ਇਹਦੇ ਨਾਲ ਦੀ।
ਇੱਧਰਲੀ ਸਾਈਡ ਉੱਪਰ, ਉੱਪਰ।
ਉੱਪਰ ਮੋਟਰ ਕੋਲ।
ਅੱਛਾ, ਮੋਟਰ ਕੋਲ ਵੀ ਲਾਏ ਪਏ ਨੇ।
ਮੋਟਰ ਕੋਲ ਆ, ਵਿੱਘਾ ਡੇਢ ਵਿੱਘਾ ਲਾਇਆ ਵਾ।
ਅੱਛਾ, ਉਹ ਠੀਕ ਆ, ਹੈਂ?
ਉਹ ਠੀਕ ਆ, ਉਹ ਵਾਲੇ ਖਰਾਬ ਹੋ ਗਏ ਥੋੜੇ ਜ਼ਿਆਦਾ।
ਠੀਕ ਹੈ।
ਉਹਦਾ ਜਿਉਂ ਜਿਉਂ ਪਾਣੀ ਲੱਗੀ ਗਿਆ, ਤਿਉਂ ਤਿਉਂ ਸਾਲੇ ਥੱਲੇ ਨੂੰ ਇਹ ਗਏ, ਉੱਪਰ ਨੂੰ ਆਏ ਨਹੀਂ ਕੋਈ।
ਇਹਨੂੰ ਪਾਣੀ ਦਾ ਕਿਆ ਹਿਸਾਬ ਹੈ? ਪਾਣੀ ਘੱਟ
ਉਹ ਜਿਹੜਾ ਮੈਂ ਤੈਨੂੰ ਦੱਸਦਾ ਹੈ ਬਾਈ, ਇਹਦੇ ਪਰ ਸਪਰੇਅ ਵੀ
ਜਿਹੜਾ ਆਹ ਇਹ ਸਿਸਟਮ ਠੀਕ ਆ, ਪਾਣੀ ਤੇ ਲਾਇਆ ਪਾਣੀ ਹੁਣ।
ਆਹ ਤਾਂ ਠੀਕ ਆ, ਏਦਾਂ ਚੜ੍ਹਨਾ ਚਾਹੀਦਾ।
ਪਰਲਾ ਕਿਆਰਾ ਸਵੇਰ ਦਾ ਭਰਿਆ ਵਾ, ਉਹ 'ਚ ਦੇਖ ਲੈ ਪਾਣੀ ਹੈ ਉਹ ਨਹੀਂ।
ਆਹ ਬੈੱਡ ਕੋਈ ਜ਼ਿਆਦਾ ਨਹੀਂ, ਠੀਕ ਆ, ਇਹਦੇ ਪਰ ਪਾਣੀ ਚੜ੍ਹਦਾ, ਠੀਕ ਆ ਇਹ।
ਇਹਦੇ ਪਰ ਹੋਰ ਵੀ ਹੋ ਗਿਆ, ਵਾਹੁਣ ਕਰਕੇ ਚੌੜਾ ਹੋ ਗਿਆ, ਸਾਈਡ ਵੀ ਚਾਰ ਲੱਗ ਗਏ।
ਚਾਰ ਲੱਗ ਗਏ।
ਨਹੀਂ ਜੇ ਦੂਈ ਤਰ੍ਹਾਂ ਲਾਉਂਦੇ ਤਾਂ ਇਹਦੇ ਪਰ ਤਿੰਨੇ ਆਉਣੇ।
ਉਹ ਕਿੰਨਾ ਟਾਈਮ ਹੋ ਗਿਆ ਲਾਏ ਨੇ ਉਹਨਾਂ ਨੂੰ ਗਠਿਆਂ ਨੂੰ?
ਇਹਨਾਂ ਨੂੰ ਦੱਸ ਮੈਂ।
ਇਹ 21-22 ਜਨਵਰੀ ਦੇ ਲੱਗੇ ਹੋਏ ਆ ਅੱਜ 21,
ਜਨਵਰੀ, ਫਰਵਰੀ, ਮਾਰਚ, 3 ਜਨਵਰੀ, ਫਰਵਰੀ, ਮਾਰਚ, 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ। 2 ਮਹੀਨੇ ਹੋ ਗਏ।
ਗੰਨੇ ਨੂੰ ਤਾਂ ਕੋਈ ਮੈਟ ਲੱਗਦਾ ਤੈਨੂੰ?
ਹਾਂ, ਨਾ, ਨਾ।
ਗਠਿਆਂ ਨੂੰ ਕਿ ਇਹਨੂੰ ਕਿਆ ਸਮਝਦੇ ਰਹੇ, ਕਟਾਈ ਗੈਲ ਹੋਈ ਗੰਨੇ
ਜਿਹਨੇ ਇਹਨੇ ਤੈਂ ਹੁਣ ਤੈਂ ਐਦਾਂ ਦੀ ਲਾਇਆ ਗੰਨਾ, ਵਿੱਚ ਕੋਈ ਫਸਲ ਲਾਈ ਨਹੀਂ ਤੈਂ ਪਹਿਲਾਂ ਉੱਥੇ ਲਾਈ, ਹਨਾ?
ਹਾਂ।
ਉਹ ਗੰਨਾ ਆਇਆ, ਗੰਨਾ ਕੋਈ ਫਰਕ ਲੱਗਿਆ ਤੈਨੂੰ ਕਿ ਨਾਰਮਲ ਆ?
ਨਹੀਂ, ਹਾਲੇ ਤਾਂ ਗਰੋਥ ਹੋਈ ਕੁਛ। ਕਿਉਂ ਜਾਨੂੰ ਗੰਨੇ ਨੇ ਗਰੋਥ ਕਰਨੀ ਹੈ ਕਿ ਜਾਨੂੰ ਇਹਨਾਂ ਨੇ ਪੱਟ ਹੋ ਜਾਣਾ ਅਗਲੇ ਮਹੀਨੇ ਮਈ ਚ ਜਾ ਕੇ।
ਇਹਨਾਂ ਦਾ ਫਾਇਦਾ ਇਹੀ ਹੈ, ਗੰਨੇ ਨੂੰ ਉਹ ਨਹੀਂ ਕਰਦੇ, ਹੇਠਾਂ ਨਹੀਂ ਕਰਦੇ ਗੰਨੇ ਦੇ, ਉਹ ਹੇਠ ਰਹਿੰਦੇ।
ਜੇ ਸਰੋਂ ਬੀਜੀ ਵੀ ਹੁੰਦੀ, ਹੁੰਦੀ, ਉਹ ਉੱਪਰ ਚਲੇ ਜਾਂਦੀ ਆ ਫਿਰ।
ਉਹ ਉੱਪਰ ਲੈ ਜਾਂਦੀ ਹੈ। ਉਹ ਗੰਨੇ ਨੂੰ ਮਾਰਦੀ ਹੈ।
ਉਹ ਮਈ ਚ ਜਾ ਕੇ ਯਾਰ ਸਮਝ ਲੈ ਗੰਨਾ ਇੱਕ ਵਾਰ ਜ਼ੀਰੋ ਤੇ ਚੱਲਣਾ।
ਹਾਂ।
ਜੇ ਕਣਕ ਆ ਤਾਂ ਗੰਨਾ ਨਾਲ ਵੱਢ ਹੋ ਜਾਣਾ, ਜੇ ਸਰੋਂ ਆ ਤਾਂ ਵੀ ਤੇਰਾ ਗੰਨਾ ਖਰਾਬ, ਉਹ ਮਤਲਬ ਵੱਢ ਕੇ ਹੀ, ਨਹੀਂ ਤਾਂ ਇੱਕ ਇੱਕ ਖੜਾ ਰਹਿੰਦਾ। ਹੁਣ ਆਹ ਦੇਖ ਲੈ ਗੰਨਾ ਬੂਝਾ ਬਣਿਆ ਵਾ।
ਲੈ ਬਈ, ਕਹੂੰ ਗੰਨਾ ਵੀ ਇੱਕ ਵਾਰ ਦਿਖਾ ਦਿੰਦਾ, ਗੰਨਾ ਹੀ ਪੂਰਾ ਵਧੀਆ ਖੜਾ ਵਿੱਚ ਉਹਦੇ।
ਇਹਨੂੰ ਨਾ ਸਾਲੀ ਜਿੱਕਣਾ ਸਰਕੋਰ ਦਾ ਅਸਰ ਕਰਦੀ ਹੈ ਨਾ ਬਾਅਦ ਮਾ ਸਰੋਂ ਨੂੰ, ਉਹ ਗਠੇ ਨੂੰ ਵੀ ਕਰਦੀ ਆ ਉਹ।
ਕਮਲ ਕਰਦਾ।
ਹੈ ਕਿ ਨਹੀਂ? ਨਾਜ਼ੁਕ ਚੀਜ਼ ਹੁੰਦੀ ਆ ਇੱਕ।
25 ਦੀ ਪਰਚੀ ਆ।
ਉਹ ਸਪਰੇਅ ਨੇ ਕੰਮ ਖਰਾਬ ਕਰਿਆ ਉਹਦਾ, ਨਹੀਂ ਹੋਣਾ ਨਹੀਂ ਤਾਂ ਹੈਗਾ।
ਪੰਮੇ ਦਾ।
25 ਉਹ ਆ ਕਿ 26 ਆ?
ਉਹਨੇ ਸਪਰੇਅ ਕਰਕੇ ਵੱਟਾਂ ਢਾਤੀਆਂ ਮਾੜੀਆਂ ਜਿਹੀਆਂ, ਉਹਦੇ ਬਾਅਦ ਗਠੇ ਲਾਤੇ।
ਹਾਂ, ਅੱਜ ਦੀ ਆ।
ਸਰਕੋਰ ਦਾ ਅਸਰ ਰਹਿ ਗਿਆ ਵਿੱਚ ਫਿਰ।
ਹਾਂ, ਰਹਿੰਦਾ ਹੀ ਹੈ।
ਹਾਂ, ਹਾਂ।
ਸਰਕੋਰ ਦਾ ਰਹਿੰਦੀ ਉਹ।
ਰਹਿੰਦਾ ਉਹਦਾ ਗਠੇ। ਤੂੰ ਐਂ ਕਰੀਂ, ਆ ਜਿਹੜੀ ਸਾਲੀ ਬਾਹਰ ਸਰੋਂ ਹੈ, ਸਰੋਂ ਨੂੰ ਥਲੀ ਨਹੀਂ ਜੰਮਦੀ ਨੂੰ ਮਾਰੀ ਜਾਂਦੀ ਹੈ।
ਕਿਆ ਓਕਣਾ ਹੀ ਹੋਇਆ, ਉਹੀ ਕੁਛ ਹੋਇਆ, ਉਹੀ ਕੁਛ ਹੋਇਆ ਯਾਰ,
ਸਨਕੋਰ ਆ ਜਿਹੜੀ, ਉਹੀ ਕੰਮ ਗਠੇ ਨਾ ਹੋਇਆ ਹੈ। ਸਮਝੇ? ਇੱਕ ਵਾਰੀ ਇਹਨਾਂ ਨੇ ਕਰ ਦਿੱਤੀ ਕਾਲੇ ਰੰਗ ਮੰਡ ਚ ਗੰਨੇ ਪਰ ਕੱਖ ਦੀ, ਸਰੋਂ ਬਿਜਲੀ ਦੀ ਬਾਅਦ ਮੈਂ ਇਹਨਾਂ ਨੇ ਫਿਰ ਉਹ ਸਾਲੀ ਜੰਮਦੀ ਨੂੰ ਫੂਕੀ ਗਈ।
ਉਹੀ ਕੁਛ ਫਰਕ ਆ ਉਹ ਚੀਜ਼ ਯਾਰ, ਹੋਰ ਫਰਕ ਹੀ ਨਹੀਂ ਗੱਗੇ ਕੋਈ।
ਮਤਲਬ ਸਪਰੇਹਾਂ ਹੋਰ ਜ਼ਿਆਦਾ ਉਹ ਕਰੇ। ਹਾਂ।
ਉਹਨੇ ਸਨਕੋਰ ਦੀ ਸਪਰੇਅ ਕਰੀ ਤੀ, ਮੇਰੇ ਸਨਕੋਰ ਦੀ ਹੋਈ ਵੀ ਤੀ।
ਇਹ ਦਵਾਈ ਦੂਰੇ ਫਰਕ ਪਿਆ।
ਉਹਨੇ ਪੰਮੇ ਨੇ ਮੰਨ ਲਾ ਕੋਹਲੀ ਨਾਲ ਗੜਾ ਕੇ ਮਾੜਾ ਮਾੜਾ ਪਿਆਜ਼ ਲਾਤੇ, ਮੈਂ ਰੂਟਾਵੇਟਰ ਨਾਲ ਵਾਹਤਾ।
ਇਹਨੇ ਰੂਟਾ ਬੀਟਾ ਜ਼ਿਆਦਾ ਮਲਾਈ ਕਰਤੀ,
ਇੰਨਾ ਹੀ ਫਰਕ ਹੋਇਆ ਬਸ।
ਮਿੱਟੀ ਹੇਠਾਂ ਉੱਪਰ ਕਰਤੀ।
ਹਾਂ, ਆਹੀ ਫਰਕ ਆ ਖੇਤ ਦਾ, ਹੋਰ ਇੱਕ ਵੀ ਫਰਕ ਨਹੀਂ ਖੇਤ ਦਾ ਕੋਈ।
ਇਹਨੇ ਮਲਾਈ ਹੋ ਗਈ ਸਮਝ ਲਾ।
ਇੱਕੋ ਦਿਨਾਂ ਦਾ ਗੰਨਾ ਬੀਜਿਆ ਹੋਇਆ, ਇੱਕੋ ਦਿਨਾਂ ਦੀ ਪਨੀਰੀ ਲੱਗੀ ਹੋਈ ਆ, ਸਮਝ।
ਵਾਹ
ਇੱਕੋ ਜਿਹੀ ਪਨੀਰੀ ਆ,
ਹਾਂ, ਹੋਰ
ਵਾਹ,
ਕੋਈ ਉਹ ਨਹੀਂ ਹੈਗਾ।
ਕੋਈ ਫਰਕ ਹੀ ਨਹੀਂ ਹੈਗਾ ਫਿਰ।
ਸੜਕ ਤੇ ਉੱਧਰ ਆ, ਸੜਕ ਤੇ ਇੱਧਰ ਆ, ਸਾਰਾ ਕਿੰਨਾ ਫਰਕ ਹੈ।
ਸੜਕ ਤੇ ਉਹ ਸੜਕ ਤੇ ਉੱਧਰ ਆ, ਇਹ ਇੱਧਰ ਆ, ਬਸ ਇੰਨਾ ਹੀ ਫਰਕ ਆ।
ਬਾਰਡਰ ਦਾ ਫਰਕ ਨਹੀਂ ਹੈਗਾ।
ਹੈ 2 ਕਰੋੜ, ਹੈ 2 ਕਰੋੜਪਤੀ ਹੈ, ਸੜਕ ਵਾਲੀ ਜ਼ਮੀਨ ਹੈ।
ਪੰਮਾ ਦਾ ਕੱਲਾ ਪਤੀ ਪਤੀ ਰਹਿ ਗਿਆ ਹੁਣ।
ਕਰੋੜ ਉੜ ਗਿਆ,
ਪੰਮਾ ਦਾ ਕਰੋੜ ਉੜ ਗਿਆ।
ਕਰੋੜ ਉੜ ਗਿਆ। ਲੈ ਆਹ ਛੋਲੇ ਵਧੀਆ ਉਹਦੇ,
ਚੱਲ ਫਿਰ ਇੱਧਰ ਤੇ ਹੁਣ 1000 ਕੁ ਪਤੀ ਦਾ ਹੋ ਜਾਣਾ ਉਹਨੇ।
ਹੈ ਯਾਰ,
ਆਹ ਵਧੀਆ ਖੜੇ ਤੇ ਬੱਟਾ ਪਰ
ਛੋਲੇ ਵੈਸੇ ਵਧੀਆ ਹੋਏ ਤੇ
ਹੈ
ਛੋਲੇ ਵਧੀਆ ਹੋਏ, ਬੱਟਾ ਕਰਕੇ ਵਧੀਆ ਹੋਏ ਉਹ ਵੀ।
ਚੱਲ ਆਏ ਤਾਂ ਹੁਣ ਅਗਲੀ ਵਾਰ ਲਾਉਣੇ ਬੰਦਾ, ਫਿਰ ਬੰਦੇ ਦਾ ਹੱਥ ਪੈ ਜਾਂਦਾ ਚੀਜ਼ਾਂ ਨੂੰ ਵੀ ਆਹ ਗਲਤੀਆਂ ਹੋਈਆਂ ਗਾਹਾਂ ਨਹੀਂ ਕਰਦੇ।
ਆ ਸਾਲਾ ਗੁੱਲ ਆਹ ਬਹੁਤ ਜੰਮਦੇ ਆ ਧਾਨ ਬਹੁਤ। ਹਾਂ, ਫਰਕ ਤਾਂ ਪੈਂਦਾ ਹੀ।
ਤਾਂ ਧਾਨ ਤਾਂ ਜੰਮਣੇ ਹੀ ਜੰਮਣੇ ਆ, ਧਾਨ ਤਾਂ ਤੂੰ ਦੇਖੀ ਜੂ ਜਾਂ ਕਿਹੜੇ ਹਿਸਾਬ ਨਾਲ
ਤਾਂ ਤਾਂ ਜੰਮਣਾ ਹੀ ਆ,
ਨਾਲੇ ਪਲਟਾਵੇਂ ਮਾਰੇ ਵੇ ਤੇ
ਜੰਮਣੇ ਆ। ਹਾਂ
ਉਹਦਾ ਜੋ ਮਰਜ਼ੀ ਕਰ ਲਾ, ਇਹ ਤਾਂ ਫੇਰ ਜੰਮ ਜਣੇ, ਪਤਾ ਨਹੀਂ ਗਿਆ ਉੱਥੇ ਉਹਨੇ।
ਦੇਖ ਲਾ ਤੂੰ ਕਿੱਥੇ ਤੇ ਨਿਕਲ, ਕਿੱਥੇ ਤੇ ਨਿਕਲਿਆ ਇਹ ਦੇਖ ਲਾ, ਕਿਹੜਾ ਮੌਸਮ ਆ ਸਾਲਾ ਧਾਨਾਂ ਦਾ ਹੈ।
ਦੇਖ ਲੈ, ਇਹਦਾ ਹੁਣ ਇਹਨਾਂ ਨੇ ਜੰਮਣਾ ਹੀ ਜੰਮਣਾ ਹੁਣ।
ਹਾਂ,
ਇਹ ਹੁਣ ਨਾ ਤੂੰ ਸਪਰੇਅ ਕਰਨ ਜੋਗੇ ਨਾ, ਫਿਰ ਕੁਝ ਵੀ ਨਹੀਂ ਕਰਨ ਜੋਗਾ ਹੁਣ ਜਾਂਦੇ ਕਰਨੀ ਪੱਟਣ ਦੇ।
ਸਪਰੇਅ ਕਰਨੀ ਉਹ ਨਹੀਂ, ਉਹ ਹੁਣ ਤਾਂ ਇਹਨੂੰ ਹੋਰ ਕਰਨਾ, ਜਿੱਦਣ ਇਹ ਮਾੜਾ ਜਿਹਾ ਪੈਰ ਅੱਠ ਜਾਂ 3-4 ਦਿਨ ਤੱਕ ਇਹਦੇ ਵਿੱਚ ਇੱਕ ਗੜਾਈ ਹੋਰ ਕਰਾਉਣੀ ਆ।
ਆਹ ਗੜਾਈ ਕਰਾ ਦੀ ਮੈਂ ਫੇਰ ਪੱਕੇ ਪਏ ਹੈ ਕਿ ਨਹੀਂ?
ਹਾਂ, ਇੱਕ ਗੜਾਈ ਹੋਰ ਕਰਾਉਣੀ ਬਸ। ਹਾਂ ਫੇਰ ਹਾਂ
ਹੋਰ ਕਿਆ, ਹੁਣ ਕਰਾ ਕੇ ਲਾਇਆ ਪਾਣੀ ਆ।
ਕਰਾ ਕੇ ਪਾਣੀ ਲਾਇਆ, ਚੜਾ ਕੇ ਲਾਇਆ ਪਾਣੀ ਵੀ ਫੁੱਲ ਐਨ ਸੁਕਾ ਕੇ।
ਨਾ ਨਾ ਠੀਕ ਹੈ,
ਹਾਂ, ਪਾਣੀ ਤਾਂ ਕੱਲ ਨੂੰ ਦਿਖਣਾ ਵੀ ਨਹੀਂ, ਉਹ ਪਰਲੇ ਕਿਆਰੇ 'ਚ ਤਾਂ ਪਾਣੀ ਹੈ ਵੀ ਨਹੀਂ। ਆਹ ਤਾਂ ਹੁਣ ਬਾਅਦ ਚ ਭਰਿਆ ਸਾਰਿਆਂ ਨੇ।
ਠੀਕ ਹੈ, ਅੱਗੇ ਤੇਰੇ ਵਧੀਆ ਭਾਈ।
ਠੀਕ ਆ, ਪੈਪ ਫੇਰਨਾ ਇਹਦੇ ਪਰ ਹੁਣ ਮਾੜਾ ਜਿਹਾ ਦੱਬ ਕੇ ਨਾ, ਪੈਪ ਨਾਲ ਦੱਬਣੇ ਆ।
ਵਧੀਆ ਬਾਈ। ਪੰਮੇ ਦਾ ਵੈਰਾਈਟੀ ਵੀ ਖਾਸੀਆਂ ਲਈ ਮੈਂ ਕਹਿੰਦਾ,
ਕਾਹਦੀਆਂ
ਕਾਦੀ ਪੰਮੇ ਨੇ ਤਾਂ ਭਿੰਡੀਆਂ ਵੀ ਲਾਈਆਂ ਵੀਆਂ, ਭਿੰਡੀਆਂ ਪਿਆ ਆਹ ਤੇਰਾ
ਭਿੰਡੀਆਂ ਵੀ ਗੰਨੇ ਚ ਲਾਈ ਵੀ, ਹੋਰ ਕਿਆ ਲਾਇਆ ਵਾ?
ਭਿੰਡੀਆਂ, ਪਿਆਜ਼ ਆ ਬਸ, ਪਿਆਜ਼ ਹੋਰ ਕਿਆ ਇਹੀ
ਪਿਆਜ਼ ਆ, ਹੋਰ ਤਾਂ ਇੱਕ ਗੰਨਾ ਹੈ, ਹੋਰ ਕਿਆ ਹੈ?
ਕੋਈ ਸਫਲ ਹੋਈ?
ਹੈਂ
ਕੋਈ ਸਫਲ ਹੋਈ ਸਬਜ਼ੀ?
ਸਫਲ ਤੇ ਹਾਲੇ ਤਾਂ ਭਿੰਡੀ ਵੀ ਨਹੀਂ ਦੇਖਦੀ ਮੈਨੂੰ ਕਿਤੇ।
ਉਹ ਪੰਮੇ ਨੂੰ,
ਭਿੰਡੀ
ਭਿੰਡੀਆਂ ਹੋ ਜਾਣੀਆਂ, ਭਿੰਡੀਆਂ ਤਾਂ ਜੰਮੀਆਂ ਵੀ ਤਾਂ ਬਥੇਰੀਆਂ।
ਪੰਮਾ ਮਕਾਨ ਢਾਉਣ ਲੱਗ ਗਿਆ, ਪੰਮਾ ਉੱਥੇ ਕੰਮ ਜੁਲਝ ਗਿਆ, ਮਕਾਨ ਢਾਉਣ ਜੁਲਝ ਗਿਆ ਪੰਮਾ।
ਹੈ ਜੇ ਸਾਲੀਆਂ ਹੋਈਆਂ ਬਰਸਾਤ ਮਾ ਫੇਰ ਕਿਆ ਫਾਇਦਾ?
ਇਹਨੇ ਢਾਹ ਲਿਆ ਪਹਿਲਾਂ ਹਿਸਾਬ ਨਾਲ।
ਸਾਨੂੰ ਵਾਲੀ ਚੋਈ ਆ ਜਾਣੀ।
ਜਾਨੀ ਹੋਈ ਆਈ ਹੋਈ ਬਰਸਾਤ ਮਾ, ਉਹ ਹੁਣ ਤਾਂ ਉਧਰ ਨਹੀਂ ਜਾਈਦੇ ਤੇ ਭਿੰਡੀਆਂ। ਪੱਪਾ ਮਾਰੇ ਇੱਥੇ ਖਾਂਦੇ ਆ, ਸਮਝਿਆ ਕਰ, ਆਪਾਂ ਨੇ ਉਲਟ ਚੱਲਣਾ ਕੰਮ ਨਾਲ।
ਸਹੀ ਗੱਲ ਆ ਬਾਈ, ਬਾਕੀ ਉਲਟਾ ਬਿਲਕੁਲ।
ਜੇ ਕਿਤੇ ਇਹੀ ਭਿੰਡੀਆਂ ਗੇਤੀ ਹੁੰਦੀ ਹੁਣ ਉਧਰ ਨਹੀਂ ਹੁੰਦੀ। ਹੁਣ 80 90 ਰੁਪਏ ਤੈਨੂੰ ਉਹੀ ਦੱਸਦਾ, ਹੁਣ
ਅੱਜ ਭਿੰਡੀ ਦਾ ਰੇਟ 120 ਰੁਪਏ ਆ,
ਬੱਲੇ
ਸਾਲੀ 100 ਤਾਂ ਲੱਗੂਗੀ ਜਾ ਕੇ ਫੇਰ।
ਅੱਜ 120 ਰੇਟ ਆ, ਸਮਝ ਲਾ।
ਹੁਣ ਨਾ ਕਰ, 100 ਨਹੀਂ 80 ਦਾ 50 ਲੱਜ ਵੀ ਥੋੜੀ ਯਾਰ।
ਮੰਨ ਕੇ ਚੱਲ ਤੇ ਮੰਡੀ ਦਾ ਰੇਟ 80 ਦਾ ਹੋਊਗਾ ਹੀ ਮਹਾ, ਜੇ 120 ਦਿੰਦੇ ਆ।
ਮੈਂ ਉਹੀ ਦੱਸਦਾ, ਦੇਖ ਲੈ। ਹਾਂ,
ਫੇਰ ਦੱਸ।
ਬਹੁਤ ਬਾਈ, ਬਹੁਤ ਫਰਕ ਆ। ਇੱਕ ਅਗੇਤੀ ਆ ਪਛੇਤੀ ਦਾ ਬਹੁਤ ਫਰਕ ਪੈ ਜਾਂਦਾ।
ਉਹ ਤਾਂ ਹੈ ਉਹ ਆ।
ਜਿਹੜੀ ਟਾਈਮ ਵਾਲੀ ਆ, ਉਹਨੂੰ ਕੋਈ ਨਹੀਂ ਪੁੱਛਦਾ ਫਿਰ, ਉਹ ਤਾਂ ਸਭ ਨੂੰ ਮਿਲ ਜਾਂਦੀ ਆ।
ਹੁਣ ਯਾਰ ਗੋਭੀ ਆਪਾਂ 35 40 ਲੈ ਕੇ ਆਏ ਤੇ ਉਹੀ 10 ਦਿਨ ਬਾਅਦ ਗੋਭੀ ਸਾਲੀ 5 ਰੁਪਏ ਦੀ।
ਹਾਂ,
ਉਹ ਯਾਰ ਟਾਈਮ ਲੰਘ ਗਿਆ।
ਉਧਰ ਉਹ ਕਹਿੰਦਾ, ਉਧਰ ਇਹਦਾ ਬਾਪੂ ਕਹਿੰਦਾ ਮੈਨੂੰ ਭਈਆ ਦੱਸ ਕੋਈ ਪੱਕਾ।
ਹਾਂ, ਸਬਜ਼ੀ ਲਾਉਣੀ।
ਮੈਂ ਕਿਆ ਕਰਨਾ ਤਾਂ ਹੁਣ? ਮੈਂ ਹੁਣ ਤਾਂ ਗੰਨਾ ਆਏਗਾ, ਮੈਂ ਕਿਹਾ ਤੇਰਾ ਗੰਨਾ ਵੀ ਕੂਲਰ ਹੋ ਗਿਆ ਹੁਣ ਤਾਂ।
ਹਾਂ,
ਕਹਿੰਦਾ ਨਹੀਂ, ਕਹਿੰਦਾ ਮੈਂ 2 ਕਿੱਲੇ ਸਬਜ਼ੀ ਦੇ ਲਾਉਣਾ, ਕਹਿੰਦਾ ਤਾਂ ਲਾਉਣੀ ਨਹੀਂ।
ਅੱਛਾ ਠੀਕ ਆ ਉਹ ਵੀ।
ਮੈਂ ਕਿਹਾ ਠੀਕ ਹੈ। ਮੈਂ ਲਾ ਲਾ ਫਿਰ ਵਧੀਆ ਲਾਈ, ਮੈਂ ਹਰੇਕ ਕਿਸਮ ਜੇ ਲਾਉਣੀ ਹੈ, ਮੈਂ ਕਿਹਾ ਨਹੀਂ ਲਾਈ ਨਾ।
ਹਾਂ ਹਾਂ, ਨਹੀਂ ਫਿਰ 2 ਕਿੱਲਿਆਂ ਦਾ ਥੋੜੀ ਥੋੜੀ ਸਾਰੀ ਉਹ ਲੱਗੂਗੀ।
ਹਾਂ,
ਗਲੇ ਉਹਨੇ ਵੀ ਗਾਲ ਲੈਂਦਾ ਸੀ।
ਗੜਿਆਂ ਦਾ ਟਾਈਮ ਲੰਘ ਗਿਆ ਹੁਣ, ਗੜੇ ਦਾ ਗਾਹਾਂ ਜਨਵਰੀ ਚ ਲੱਗੂਗਾ।
ਕੁਛ ਤਾਂ ਗਾਲੂਗਾ, ਹਟਦੇ ਨਹੀਂ ਇਹ।
ਚੱਲ ਕੀ ਆ ਕੱਦੂ ਇਹ ਸਹੀ।
ਇਹ ਕੱਦੂ ਹੋ ਜਾਂਦੀ
ਹਾਂ,
ਪਰ ਸਾਹਿਬ ਪਹਿਲਾਂ ਸਬਜ਼ੀ ਸੀ ਬਹੁਤ ਲਾਈ ਆ। ਆਹ ਆਪਣਾ ਬੈਂਗਣੀ, ਘੀਆ, ਕੱਦੂ, ਉਹ ਬਹੁਤ ਲਹੂਰ ਤੇ ਬਾਈ,
ਬੈਂਗਣੀ ਉਂਗਣੀ ਤਾਂ ਬਹੁਤ ਹੁੰਦੀ। ਬੈਂਗਣੀ ਦਾ ਆਪਣਾ ਸਾਰਾ ਪਿੰਡੇ ਲਾਉਂਦਾ, ਇਹ ਵੀ ਲਾਉਂਦੇ ਯਾਰ ਇਹਨਾਂ, ਇਹ ਵੀ ਲਾਉਂਦਾ, ਸਾਰਾ ਪਿੰਡੇ ਲਾਉਂਦਾ ਥੋੜੀ ਥੋੜੀ।
ਆਉਣਾ ਬੰਦਾ
ਬਹੁਤ ਬਾਈ ਬਹੁਤ। ਸ਼ਾਮ ਨੂੰ ਬੋਰੀ 'ਚ ਪਾ ਕੇ ਉਹ ਤੇਲ ਤੂਲ ਐ ਲਾ ਕੇ ਬਾਈ ਕੱਲਾ ਕੱਲਾ, ਹੁਣ ਬੋਰੀਆਂ ਦੀ ਬੋਰੀਆਂ ਕੱਲਾ ਕੱਲਾ ਪੀਸ ਬੈਂਗਣੀ ਛਾਣਨਾ ਸੀ ਹੱਥ ਨਾਲ।
ਚਵੱਚੇ ਚ ਭਿਓਏ ਕਰਦੇ ਤੇ ਚਵੱਚੇ ਚ ਭਿਓਏ ਕਰਦੇ ਇੱਕਣਾ ਹੀ ਦਾ ਬਾਈ।
ਐਕਣਾ ਹੀ ਦਾ ਬਾਈ
ਤੇਲ ਪਾ ਕੇ ਐ ਚਿੜ ਚਿੜ ਹੁੰਦੀ, ਚੁੱਪ ਚੁੱਪ ਜੀ ਕਰ ਲਾਣੀ ਐ। ਚੱਲ ਫਿਰ ਅੱਜ ਹੀ ਉੱਥੇ ਸੀਡੀ ਹੁੰਦਾ ਤਾ ਬਾਬਾ ਬਾਕਸਰ 80,
ਜਿਹੜੀ
ਹਾਂ,
ਚੱਲ ਆਪਣਾ ਮੰਡੀ 'ਚ।
ਮਾਂ ਠੀਕ ਆ, ਮਾਂ ਬੀਜੇ
ਮਾਂ ਤੇਰੀ ਵਧੀਆ, ਮਾਂ ਵਧੀਆ, ਮਾਂ ਆ ਦੇ ਤੇ ਜੰਮੇ ਵੇ ਇੱਧਰ
ਮਾਂ ਕਿੱਥੇ ਆ? ਮੈਂ ਨਿਕਲਦਾ ਹੁਣ ਤਾਂ ਦੇਖ ਲੂੰਗਾ ਵੀ ਕਿੱਥੇ ਆ।
ਜੰਮਿਆ ਇਹ
ਕਹਿ ਨਹੀਂ ਪਤਾ, ਕੋਈ ਦਿਖਦਾ ਹੀ ਨਹੀਂ ਮਾਂ ਤੇਰਾ।
ਇਹ ਤਾਂ ਪਰਸੋਂ ਜੰਮੇ, ਪਰਸੋਂ ਤਾਂ ਚੌਥੇ ਦਾ ਬੀਜੇ ਆ ਹਲੇ
ਨਿਕਲਦਾ ਆਏ ਵੈਸੇ।
ਨਿਕਲੇ ਜੰਮੇ ਸਾਰੇ।
ਨਿਕਲਿਆ ਸਾਰੇ ਪੂਰੇ ਨਿਕਲੇ ਥੋੜੀ ਜਗ੍ਹਾ।
ਠੀਕ ਆ ਮਾਂ, ਇਹ ਤਾਂ ਹੋ ਜਾਂਦੇ ਯਾਰ, ਮਾਂ ਮੂੰਹ ਤਾਂ ਹੋ ਜਾਣੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ
ਚੱਕਰ ਗੱਠਿਆਂ ਦਾ ਹੀ ਤਾਂ
ਠੀਕ ਆ ਗਠੇ ਵੀ ਆਪਣੇ ਤਾਂ
ਅਜੇ ਇਹਦੇ ਹਵਾ ਹੋਣੀ ਭੁੰਨਣੇ ਜੋਗੀਆਂ
ਨਾ ਲੋਟ ਆਈ ਗੱਠਿਆਂ ਨਾ
ਹੈਗੀਆਂ, ਤੋੜ ਕੇ ਤਾਂ ਦੇਖ ਤਾਜੀ ਲੈ ਜਾ, ਨਾਲੇ
ਕੱਲ ਨੂੰ ਲਿਆਂਦੇ ਫਿਰ
ਕਿਆ
ਸਬਜ਼ੀ ਬਣਾ ਲਿਓ ਛੋਲਿਆਂ ਦੀ।
ਸਾਰੇ।
ਆਹ
ਹਾਂ,
ਜੇ ਪੰਮੇ ਨੇ ਸਾਡੀਆਂ ਭੁੰਨ ਭੁੰਨ ਕੇ ਖਾਧੀਆਂ, ਅਸੀਂ ਨੀ ਖਾਉਂਗੇ ਹੁਣ।
ਕਾਬਲੀ ਵਾਲੇ ਛੋਲੇ ਇਹ, ਪੰਮੇ ਗਾਣੀ ਕਾਬਲੀ ਵਾਲੇ ਛੋਲੇ ਇਹ।
ਕਾਬਲੀ ਛੋਲੇ। ਹਾਂ, ਕਾਬਲੀ ਛੋਲੇ, ਹੋਰ ਕਿਆ।
ਲੈ ਸਾਨੂੰ ਵੀ ਛੋਲੇ ਦਾ ਮਨ ਲਗਾ ਦਿਆ ਚ ਇਹ ਭਾਈ।
ਹਾਂ, ਇਹ ਛੋਲੇ ਕੰਮ ਦੇ ਉਹਦੇ। ਹਾਂ, ਨਾਲ ਨਾਲ ਕਹਿੰਦੇ ਨਿਸ਼ਾਨੀ ਰਹਿ ਗਈ ਇੱਕ, ਹੁਣ ਚੱਲਦੇ ਤਾਂ ਹੈ ਨਹੀਂ ਜਿਹੜੇ ਪਾਣੀ ਚੱਕਦੇ ਨਹੀਂ, ਇਹ ਪਾਣੀ ਨਹੀਂ ਚੱਕਦੇ ਨਾ ਖੜੀ ਰਹਿ ਗਈ
ਹੋਰ ਚੱਲਦਾ ਤਾਂ ਹੈ।
ਆਹ ਛੋਲੇ ਭਾਈ ਕਾਬਲੀ ਵਾਲੇ। ਕੱਢਦਾ ਤੇ ਪੀਸ ਕੋਈ ਕੱਢਤਾ ਪੀਸ ਕੋਈ।
ਹੈ ਤਾਂ ਰਹਿ ਗਿਆ ਉਹਨਾਂ ਦਾਣਾ ਯਾਰ, ਫਲ ਬਹੁਤ ਹੈ।
ਪੀਸ ਵਾਧੂ ਆ, ਫਲ ਬਥੇਰਾ ਆਇਆ ਵਾ, ਬਹੁਤ ਫਲ ਆਇਆ ਵਾ।
ਬਹੁਤ ਫਲ ਹੈ, ਬਹੁਤ ਜ਼ਿਆਦਾ ਫਲ ਹੈ ਬਾਈ। ਲੈ ਦੇਖੀ ਕਿੰਨਾ ਭਰੇ ਪਏ ਲੈ।
ਨਹੀਂ ਅਜੇ ਉਹ ਨਹੀਂ ਹੋਇਆ ਯਾਰ, ਕਿਹੜਾ ਨਹੀਂ ਹੋਇਆ, ਕਿਹੜਾ ਨਹੀਂ ਹੋਇਆ ਯਾਰ
ਹੈਂ, ਭੁੰਨ ਜੋਗਾ ਹੋਇਆ ਕਿ ਨਹੀਂ ਆ?
ਤੋੜ ਤਾਂ ਲੈ, ਇੱਕ
ਹੈ।
ਭੁੰਨ ਜੋਗਾ ਤਾਂ ਹੋ ਗਿਆ ਹੋਣਾ, ਭੁੰਨਣ ਜੋਗਾ ਤਾਂ ਹੋ ਗਿਆ ਹੋਣਾ।
ਤਾਂ ਤੋੜ ਲਾ, ਕਿਤੇ ਨਹੀਂ ਘਾਟਾ ਪੈਂਦਾ ਕੰਪਨੀ ਨੂੰ। ਕੱਢ ਵਿੱਚ ਤੇ ਹੁਣ ਦੇਖ ਕੇ ਆਇਆ ਕਿਹੜਾ ਇਹ
ਖਾਈ ਦੇਖ ਕੇ
ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ
ਕਾਬਲੀ ਆ ਕਿ ਕਿਹੜਾ।
ਭੁੰਨੇ ਵਾਲੇ ਹੋਏ ਪਏ ਆ ਇਹ।
ਹੋ ਗਿਆ। ਉਹ ਭਾਈ ਖੇਤ ਤਕੜਾ ਇਹ, ਖੇਤ ਤਕੜਾ ਏ,
ਭੁੰਨਣ ਜੋਗੇ ਹੋ ਗਏ ਇਹ,
ਲੈ ਭਾਈ
ਫਲੀ ਫਲ ਬਹੁਤ ਹੈ।
ਭੁੰਨਣ ਜੋਗੇ ਹੋ ਗਏ ਇਹ। ਹਰੀ ਸਿਆਂ
ਤਿਆਰੀ ਆ।
ਇੱਕ ਹੋਰ ਹੈ ਨਾ, ਜੇ ਪਾਣੀ ਬੱਟਾ ਮਲਾਤਾ, ਬੱਟ ਵੀ ਸੁੱਕੀ ਰਹਿੰਦੀ ਹੈ, ਇਹਨੂੰ ਕੋਈ ਫਰਕ ਨਹੀਂ ਹੈਗਾ, ਹੈਨਾ?
ਹਾਂ ਹਾਂ, ਬੱਟ ਸੁੱਕੀ। ਹਾਂ ਹਾਂ, ਇਹ ਬੱਟਾਂ ਉੱਚੀਆਂ।
ਉੱਚੀਆਂ ਇਹ।
ਉੱਚੀਆਂ ਵੱਟਾਂ ਬਹੁਤ ਫਰਕ ਆ।
ਹਾਂ, ਜੇ ਤੂੰ ਕਹਿੰਦਾ ਵੀ ਬੈੱਡ ਨੀਵੇਂ ਹੋ ਗਏ, ਆਹ ਕੁਛ ਹੋਣਾ ਤਾਂ ਹੁਣ ਇਹਨੇ ਗੰਨੇ ਨੂੰ ਤਾਂ ਪਾਣੀ ਲਾਈ ਜਾਂਦਾ, ਬੈੱਡ ਪਰ ਸਲਾਬ ਵੀ ਨਹੀਂ ਜਾਂਦੀ ਹੈਗੀ।
ਹੂੰ ਹੂੰ ਸਲਾਬ ਨਹੀਂ ਜਾਣੀ।
ਆਹ ਚੱਕਰ ਆ।
ਹੁਣ ਇਹਨੂੰ ਜਿੱਕਣਾ ਮਰਜ਼ੀ ਭਰ ਕੇ ਪਾਣੀ ਲੱਗੀ ਜਾਣਾ। ਇਹੀ ਆ ਵੀ 2-4 ਦਿਨ ਚੜਾ ਕੇ ਲਾ ਦੇ, ਜੇ ਜ਼ਿਆਦਾ ਵੀ ਉਹ ਆ।
ਆਹੋ ਪਰ ਠੀਕ ਆ, ਉਹਨੂੰ ਮੈਂ ਕਹਿਣਾ ਭਾਈ ਗਠਾਂ ਦੀ ਜਗ੍ਹਾ ਮੈਨੂੰ ਦੋ ਡੋਲਾਂ ਤਾਂ ਛੋਲੇ ਦੀ ਦੇ ਦੀ ਹੁਣ।
ਤਿਆਰ ਆ ਭਾਈ। ਹੋਰ ਕਿਆ, ਹੋਰ ਕਿਆ।
ਤਿਆਰ ਆ, ਭੁੰਨੇ ਜੋਗੇ ਹੋ ਗਏ।
ਤੈਂ ਬੰਦਾ ਹੀ ਗਲਤ ਚੁਣਿਆ।
ਹਾਂ
ਮੈਂ ਪਹਿਲਾਂ ਕਹਿੰਦਾ ਜਗਦੀਪ ਨੂੰ ਦੇਖ ਲੈ, ਮੇਰਾ ਬੰਦਾ ਸਹੀ ਰਿਹਾ ਪਿਆਜ਼ਾਂ ਨੂੰ।
ਹਾਂ,
ਪਿਆਜ਼ਾਂ ਵਾਲਾ, ਹਾਂ।
ਚੱਲ ਚੱਲੀਏ ਭਾਈ, ਸਾਡੀ ਵੀ
ਉਹ ਇਹ ਵੀ ਦੋ ਤਰ੍ਹਾਂ ਦੇ ਆ ਵੀ ਤੈਨੂੰ ਮੈਂ ਕਹਿੰਦਾ
ਉਹ ਪਰਲੇ ਦੂਏ ਆ,
ਪਰਚੀ ਲੋਡ ਕਰਨੀ ਅੱਜ।
ਪਰਲੇ ਦੂਏ ਆ ਹਨਾ।
ਉਹ ਸਾਈਡ ਲੱਗ ਨਹੀਂ ਦੇਖਦੇ ਤੈਨੂੰ, ਆਹ ਸਾਈਡ ਲੱਗ।
ਹਾਂ ਹਾਂ, ਆਹ ਉਹ ਦੂਏ ਆ, ਇਹ ਮੈਂ ਕਿਹਾ ਚਿੱਟੇ ਹੋਣੇ ਹਨਾ।
ਇਹ ਚਿੱਟੇ ਲੱਗਦੇ ਚਿੱਟੇ
ਹੈ ਉਹ ਦੂਏ ਆ ਫਿਰ
ਹਾਂ ਹਾਂ, ਚਿੱਟੇ ਆ,
ਕਾਲੇ।
ਪਰਾਂ, ਇਹ ਹਲੇ ਜਾਣਾ ਮੱਲੇ ਤੋਂ ਥੋੜੇ ਜਿਹਾ ਦਵੇ ਉਹ ਹੈ ਹਨਾ।
ਚਿੱਟੇ ਆ, ਉਹ ਕਾਲੇ। ਚੱਲੀ ਫਿਰ ਪਰਚੀ ਕਰੀ ਲੋਡ
ਚੱਲ ਚੱਲੀਏ,
ਕਿਹਦੀ ਲੱਦਣ ਲੱਗੇ?
ਮਾਰੀ ਸਾ।
ਤੇਰੀ?
ਗੱਗਾ ਕਰਤਾ ਵਿਹਲਾ ਅੱਜ,
ਹਾਂ, ਸਾਰੀ ਉਹ ਸਾਰੇ ਕਿੰਨ ਲੋਡ ਕਰਦਾ ਸਾਰਾ ਹੀ।
ਅੱਛਾ, ਕਿੰਨਾ ਹੋ ਜਾਣਾ?
18 ਫੁੱਟ ਚ ਹੋਣਾ 100 ਸੂਕ, ਹੋਣਾ 100 ਸੂਕ, ਹੋਰ ਕਿੰਨਾ ਹੋਣਾ ਉੱਥੇ?
ਕਿਆ ਪਤਾ ਕਿੰਨਾ ਹੋਣਾ ਹੋ ਜੂ, 125 ਹੋ ਜੂ, ਹੋਰ ਕਿੰਨਾ ਹੋ ਜੂ।
ਕੱਲ ਜਾਣਾ ਕਾਹਦੇ ਨੇ ਲੈ ਕੇ?
ਕੋਈ ਨੂੰ ਪਤਾ ਹੋਊਗਾ, ਜਾਂ ਮਰਜ਼ੀ ਲੈ ਜਾਵੇ।
ਇਹ ਤਾਂ ਹੁਣ ਸਵੇਰ ਜਾਊਗਾ, ਤੈਂ ਕਾ ਜਾਣਾ
ਕੱਲ ਨੂੰ, ਕੱਲ ਨੂੰ ਘਟਣੀ ਆ ਮੇਰੇ।
ਤੈ ਵੀ ਜਾਣਾ
ਨਾ ਫੇਰ ਜਾਥੇ ਹੀ ਤਾਂ ਅਸੀਂ ਦੂਈ ਦੇ ਦੂਈ ਇੱਥੇ ਦੀ ਘਾਟਣੀ ਅਸੀਂ ਟਰੇਲਾ ਛੱਡਣਾ, ਟਰੇਲਾ ਖਾਲੀ ਨਹੀਂ ਕਰਾਉਣਾ ਅਸੀਂ।
ਨਾ ਯਾਰ, ਤਾਂ ਖਾਲੀ ਮੁੜੇ ਆਉਣਾ, ਇੰਨਾ ਟਾਈਮ ਜਾਣਾ ਹੈਗਾ।
ਇੰਨਾ ਕਿੱਥੇ ਭੀੜ ਦਾ ਪਈ ਆ ਉੱਥੇ।
ਉਹ ਹੁਣ ਖੜਾ ਕੇ ਖਾਲੀ ਹੋਊਗੇ, ਜੇ ਉਹ ਖੜਾ ਜਾ ਕੇ
ਆਹੋ
ਜੇ ਨੰਬਰ ਲਵਾਉਂਗੇ ਤਾਂ ਹੀ ਨੰਬਰ ਆਊਗਾ, ਐਂ ਥੋੜਾ।
ਖੜਾਉਂਗੇ ਉੱਥੇ ਤਾਂ ਹੀ ਖਾਲੀ ਹੋਊਗੇ, ਐਦਾਂ ਕਿੱਥੇ ਖਾਲੀ ਹੋ ਜੂਗੇ। ਹੋ
ਅੱਗੇ ਪਰਚੀਆਂ ਪਈਆਂ ਬਹੁਤ।
ਚਲੋ ਆਈ।
ਹੁਣ ਡੰਗਰ ਆਪਣੇ ਉੱਥੇ ਐ, ਕੱਖ ਹੋ ਰਹੇ ਐ। ਜੇ ਹੁਣ ਤੂੰ ਡੰਗਰ ਉਰੇ ਲਿਆਉਂਗਾ, ਗੇੜੇ ਉਹੀ ਫੇਰ ਦੋ ਚੋਣੀ ਨੂੰ ਵੱਜਣੇ ਆ।
ਹਾਂ
ਜੇ ਮੈਂ ਲੱਤ ਮਾਰਦੀ ਖਬਰੇ ਤਿੰਨ ਵੀ ਵੱਜ ਸਕਦੇ, ਚਾਰ ਵੀ ਵੱਜ ਸਕਦੇ ਆ।
ਹਾਂ,
ਹੁਣ ਤਾਂ ਐ ਪਤਾ ਵੀ ਦੋ ਡੰਗਰ ਦੋ ਦੋ ਪਿੰਡਾਂ 'ਚ ਚਲੇ ਜਾਣਾ ਆਪਣਾ ਕੰਮ। ਹੋ ਜਿੱਧਰ ਮੈਂ ਨਹੀਂ ਖੜੀ ਫਿਰ 3 ਵਜੇ, ਫਿਰ 4 ਵਜਣੇ, ਫਿਰ
ਇਹਦਾ ਹੈਗਾ ਉਹ ਤਾਂ ਇੱਕਣਾ ਹੀ ਆ। ਫਿਰ ਮੇਰੀ ਗੱਲ ਸੁਣਦਾ, ਫਿਰ ਰਾਖੀ ਨੂੰ ਵੀ ਕੰਮ ਛੱਡ ਜਾਣਾ।
ਰਾਖੀ ਨੂੰ ਵੀ ਹੈਗਾ ਫਿਰ। ਹੁਣ ਕੋਲ ਹੈ ਸਰਦਾਰ ਜੀ, ਹੋ
ਰਾਖੀ ਨੂੰ ਵੀ ਹੈ। ਹੁਣ ਉੱਥੇ ਫਿਕਰ ਤਾਂ ਨਹੀਂ ਹੈਗਾ, ਕੋਈ ਫਿਕਰ ਨਹੀਂ ਹੈਗਾ ਉੱਥੇ।
ਕੋਈ ਫਿਕਰ ਨਹੀਂ, ਵਿੱਚ ਹੈ ਹੋਰ ਬੰਦਾ ਜਾਂਦਾ ਆਉਂਦਾ ਠਾ ਦਿੰਦਾ।
ਪਾਣੀ ਧਾਣੀ ਪਿਲਾ ਦੇਣਾ, ਸਾਰਾ ਕੁਝ ਕਰ ਦੇਣਾ ਉੱਥੇ ਹੀ ਉਹ।
ਹੋਰ ਕੀ ਹੋਰ ਹੈ ਇੱਥੇ ਤਾਂ ਜਿੱਧਰ ਉਹਦੇ ਮਹਾਰਾਜ ਸੁੱਖ ਰੱਖੇ ਮਕਾਨ ਪਾਉਂਗੇ ਫੇਰ ਲਿਆਉਂਗੇ ਉਰੇ, ਠੀਕ ਨਹੀਂ ਗੱਲ?
ਨਹੀਂ ਬੰਦਾ ਹੈਗਾ ਜੇ।
ਫੇਰ ਆਪਣਾ ਕੋਲੇ ਚਾਹੀਦਾ ਡੰਗਰ, ਜਣੀ ਕੋਲ ਵਰਗਾ ਨਜ਼ਾਰਾ ਨਹੀਂ ਹੈਗਾ ਡੰਗਰਾਂ ਦਾ, ਹੈ ਕਿ ਨਹੀਂ? ਹੋ
ਨਾ ਇੱਕ ਗੇਟ ਅੰਦਰ ਤਾਂ ਠੀਕ ਆ ਕੰਮ।
ਤੈਨੂੰ ਮੈਂ ਤਾਂ ਆਹੀ ਕਹਿੰਦਾ, ਜਿੱਥੇ ਆਪਣੇ ਕੋਲ ਡੰਗਰ ਹੈ ਉਹਦੇ ਵਰਗਾ ਨਜ਼ਾਰਾ ਹੈ ਉਹ ਨਹੀਂ। ਨਾਲ ਸਾਡੇ ਤਾਂ ਲੋਟ ਬਹੁਤ ਹੈ ਜਗਾੜ, ਪਿੱਛੇ ਡੰਗਰ ਹੈ, ਮੂਹਰੇ ਅਸੀਂ ਇੱਧਰ।
ਸਭ ਨਾਲੋਂ ਦਿੱਕਤ ਤਾਂ ਪਤਾ ਕਾਹਦੀ ਆ? ਚੋਣੇ ਦੀ। ਜੇ ਬੰਦਾ ਨਾ ਹੋਵੇ ਘਰਾਂ, ਕੋਈ ਵੀ ਨਾ ਹੋਵੇ।
ਉਹੀ ਗੱਲ ਹੈ। ਹਾਂ, ਜਿੰਦਾ ਲਾਉਂਗਾ ਤਾਂ ਤੂੰ ਚੋਣ ਆਊ।
ਹਾਂ, ਇੱਕ ਨਹੀਂ ਉੱਥੇ ਹੀ ਰਾਖੀ ਰੱਖਣੀ, ਪਾਣੀ ਧਾਣੀ ਪਿਲਾ ਦੇਣਾ।
ਹੋਰ ਜਿੰਦੇ ਕੁੰਡੇ ਲਾ ਕੇ ਆਉਂ ਤੂੰ।
ਨਹੀਂ ਜਿੰਦੇ ਕੁੰਡੇ ਲਾ ਕੇ ਆਉਣਾ ਪੈਂਦਾ। ਹਾਂ, ਮੈਨੂੰ ਪਤਾ ਮੈਂ ਲਾ ਕੇ ਆਉਂਦਾ।
ਸਾਡੇ ਨਾਲ ਹੁੰਦੀ ਰਹੀ ਪਹਿਲਾਂ, ਸਾਡਾ ਕਿੰਨੀ ਕੁ ਦੂਰ ਤਾਂ ਪਹਿਲੇ ਘਰ ਤੇ ਬਾੜਾ, ਜੇ ਘਰਾਂ ਨਹੀਂ ਕੋਈ ਹੈਗਾ ਫਿਰ ਤਾਂ ਜਿੰਦਾ ਲਾ ਕੇ ਫਿਰ ਮੈਂ ਸਜਾਉਣ ਆਉਣਾ।
ਹਾਂ
ਹੋ ਹੁਣ ਤਾਂ ਵਿੱਚ ਹੈ ਬਸ, ਇੱਧਰ ਕੁੰਡਾ ਲਾਉਣਾ, ਪੈਸਾ ਚੋਲਣੀ ਆ। ਕੋਲ ਤਾਂ ਬਹੁਤ ਨਜ਼ਾਰਾ ਏ।
ਨਾ ਇੱਕ ਗੇਟ ਵਿੱਚ ਤਾਂ ਫਾਇਦਾ ਬਹੁਤ ਆ।
ਹੋਰ ਕੋਲ ਦਾ ਡੰਗਰ ਦਾ ਬਹੁਤ ਫਰਕ ਹੈ। ਰਾਤ ਨੂੰ ਸਾਲੀ ਸੰਗਲ ਫਸਾ ਲਿਆ, ਮਾੜਾ ਜਿਹਾ ਸਿੰਗ ਵੀ ਖੜਕਾਉਂਦੀ ਵੈਸੇ ਤਾਂ ਵੀ ਬੰਦੇ ਨੂੰ ਪਤਾ ਲੱਗਦਾ ਹੈ ਕਿ ਨਹੀਂ?
ਹੂੰ
ਕੋਲ ਤਾਂ ਹੈਗਾ ਨਜ਼ਾਰਾ। ਘੜ ਹੋ ਗਿਆ
ਹੂੰ।
ਹੋ ਗਿਆ।
ਕਹਿੰਦਾ ਪੰਜ ਸੱਤ ਭਰੀਆਂ ਰਹਿ ਗਈਆਂ ਘੜਨੇ ਨੂੰ ਹੁਣ।
ਹਾਂ।
ਪੰਜ ਸੱਤ ਭਰੀਆਂ ਰਹਿ ਗਈਆਂ। ਬਸ ਚੱਲ ਫਿਰ ਆਏ ਅਸੀਂ। ਆਏ ਆਏ। ਬਣਾ ਅੱਜ ਕੜਾਹ ਕੜੂ।
ਆ ਜਾਓ। ਹੈਂ?
ਅੱਜ ਕੜਾਹ ਕੜੂ ਬਣਾ ਲੈ ਮੁੱਕਾ ਅੱਜ ਕਹਿੰਦਾ।
ਕੜਾਹ ਕਿਆ ਬਣਾਉਣਾ?
ਹਾਂ।
ਕੜਾਹ ਤਾਂ ਹੀ ਅੱਜ ਇਹਨਾਂ ਕੀ ਨਹੀਂ ਖਾਣਾ ਮੈਂ।
ਹਾਂ।
ਉਹ 82 ਕੁਇੰਟਲ ਦੀ ਪਰਚੀ ਇੱਕ ਦੱਸ ਮੈਨੂੰ ਤੂੰ ਹੈ। ਉਹ 100 ਕੁਇੰਟਲ ਵਾਲੀ 82 ਦੀ ਗਈ।
ਆ ਕਹਿੰਦਾ ਕਿੰਨੀ ਭਰੀ ਹੋ ਗਈ? ਤੈਂ ਭਰੀ ਗਿਣੀ ਹੈ ਭਈਆਂ ਦਾ ਕਦੇ ਭਰੀ ਦਾ ਇਤਬਾਰ ਨਾ ਕਰੋ, ਭਰੀ ਆਪ ਗਿਣੋ।
ਹਾਂ ਹਾਂ, ਆਪ ਗਿਣੋ ਜੀ ਆਪ।
ਆਪ ਗਿਣ ਲਓ ਭਰੀ, ਚੱਕ ਕੇ ਦੇਖੋ ਭਰੀ ਵੀ ਕਿੰਨਾ ਵਜਨ ਆ ਭਰੀ 'ਚ। ਇਹਦਾ ਸਾਲਾ ਜਿੱਦਾਂ ਜ਼ੋਰ ਹੁੰਦਾ ਨਾ, ਭਰੀ ਹੌਲੀ ਪਾ ਦੇਣੀ, ਗਾਹਾਂ ਚੱਲੀ ਜੀ ਕਰਕੇ ਵੀ ਹੋ ਗਈ, ਹੋ ਗਈ, ਹੋ ਗਈ।
ਇਹਦਾ ਦਿਨ ਦੇਖਦੇ ਆ ਵੀ ਜੇ ਛਿਪ ਗਿਆ ਹੁਣ ਲੋਡ ਕਰ ਦਈਏ ਜਿੰਨਾ ਵੀ ਹੈਗਾ ਬਸ।
ਹਾਂ ਬਸ।
ਕੱਲ ਨੂੰ ਦੂਏ ਦੇ ਮਾਲਕ ਤੇ ਜਾਣਾ ਅਸੀਂ ਬਸ।
ਹਾਂ, ਆ ਪੰਗਾ ਇਹਨਾਂ ਦਾ। ਤੇਰੀ ਅੱਜ ਕਿੰਨੀ ਹੋ ਜੂਗੀ ਭਰੀ? ਹੋ
ਹਾਂ, ਬਿੰਦਰ ਵਾਲੀ ਪਰਚੀ 82 ਕੁਇੰਟਲ ਦੀ ਹੋਈ, 35 ਕੁਇੰਟਲ ਗੰਨਾ ਘਟ ਗਿਆ।
ਇਹ ਸਾਲੀ ਮੇਰੀ ਤਾਂ ਸੁਣਦੇ ਹੀ ਬੋਲੇ ਮੰਗਣਾ, ਬੋਲਾ ਭਾਈ ਮੰਗਣਾ।
ਪਰਚੀ ਨਾਲ ਤਾਂ 35 ਕੁਇੰਟਲ ਗੰਨਾ ਘਟਿਆ।
ਫਿਰ ਉਹੀ ਗੱਲ ਹੈ।
ਹੂੰ
ਤੇਰਾ ਮੇਰੀ ਗੱਲ ਸੁਣ, ਜਿਹੜੀ ਬਿੰਦਰ ਲੈ ਕੇ ਲੱਦ ਕੇ ਜਿਹੜੀ ਅੱਜ ਭਰੀ ਆ ਉਹ ਕਿੰਨੀ ਹੋਈ ਹੈ?
ਹਾਂ,
ਉੱਥੇ ਫੇਰ ਨਹੀਂ ਆਉਂਦਾ। ਉਹ ਮਸ਼ੀਨ ਲਵਾ ਲੈ।
ਮਸ਼ੀਨ ਕਿਆ ਕਰਨੀ ਲਵਾ ਕੇ, ਮਸ਼ੀਨ ਤੇ ਤਾਂ ਬਿਨਾਂ ਹੀ ਠੀਕ ਆ।
ਕੀ ਕਰਨੀ ਹੈ? ਰਾਜਾ ਮੈਨੂੰ ਕਹਿੰਦਾ ਕੱਲ, ਰਾਜੂ ਕਹਿੰਦਾ, ਕਹਿੰਦਾ ਤੂੰ ਬਹੁਤ ਉੱਚੀ ਬੋਲਦਾ ਭਈਆ ਨੂੰ ਸੁਣਦਾ ਤਾਂ ਹੈਗਾ।
ਹੂੰ ਹੂੰ
ਕਹਿੰਦਾ ਭਈਆ ਨਾਲ ਹੌਲੀ ਹੌਲੀ ਗੱਲਾਂ ਕਰਦਾ ਤਾ ਖੜਾ ਆਰਾਮ ਨਾਲ ਕਹਿੰਦਾ ਹੈ।
ਅੱਛਾ।
ਉੱਥੇ ਮੈਂ ਕਹੀ ਜਾਵਾਂ, ਮਹਾ ਤੇਰਾ ਆਇਡੈਂਟੀ ਕਾਰਡ ਲਿਆਂਦਾ ਮੈਂ, ਹੈ ਮੈਂ ਤੇਰਾ ਆਇਡੈਂਟੀ ਕਾਰਡ ਲਿਆਂਦਾ।
ਹਾਂ,
ਜ਼ੋਰ ਨਾਲ ਬੋਲਿਆ, ਫੇਰ ਕਹਿੰਦਾ ਠੀਕ ਆ, ਠੀਕ ਆ।
ਠੀਕ ਆ। ਜਿੰਨਾ ਉੱਚੀ ਜ਼ਿਆਦਾ ਬੋਲੂਗੇ ਫਿਰ ਜ਼ਿਆਦਾ ਵੀ ਨਹੀਂ ਸੁਣਦਾ ਬੰਦੇ ਨੂੰ, ਜ਼ਿਆਦਾ ਉੱਚੀ ਬੋਲਿਆ ਹੋਇਆ ਉਹ ਵੀ ਆ ਉਹਦੇ ਵਿੱਚ ਰੰਗ ਜਾਂਦੀ ਆ।
ਤੈਨੂੰ ਮੈਂ ਕਾਹ ਵਾਰੀ ਪੁੱਛਿਆ, ਹੁਣ ਤੂੰ ਦੱਸ ਪਹਿਲਾਂ, ਤੈਨੂੰ ਕਾਹ ਵਾਰੀ ਪੁੱਛਿਆ ਮੈਂ ਵੀ ਭਰੀਆਂ ਕਿੰਨੀਆਂ ਹੋ ਗਈਆਂ, ਤੈਂ ਜਵਾਬ ਕੋਈ ਨਹੀਂ ਦਿੱਤਾ।
ਹੈਂ, ਉਹ ਪੁੱਛ। ਹੂੰ
ਹੁਣ ਮੈਂ ਤਾਂ ਤੈਨੂੰ ਬੋਲ ਹੀ ਕਹੂੰਗਾ ਫਿਰ।
ਉਹ ਤਾਂ ਠੀਕ ਆ ਜੀ।
ਤੈਂ ਭਰੀਆਂ ਗਿਣੀਆਂ ਨਹੀਂ ਹੋਣੀਆਂ ਫੇਰ।
ਉਹ ਭਰੀਆਂ ਵਾਲੀ ਗਣੀਆਂ ਹੀ ਨਹੀਂ ਮੈਂ ਤਾਂ ਉੱਥੇ। ਮੈਂ ਤਾਂ ਭਰੀ ਗਣੀ, ਭਰੀ ਗਣੀ, ਮੈਂ ਤਾਂ ਦੇਖ ਕੇ ਆਇਆ ਵੀ ਕਿੰਨੀਆਂ ਕਰਨਾ ਰਹਿੰਦੀਆਂ ਘਾਟੇ ਬਸ।
ਬਸ ਚੱਲ ਹੁਣ ਗਏ, ਹੁਣ ਗਿਣਨੀ ਵੀ ਗਿਆ, ਹੁਣ ਤਾਂ ਖੇਤੇ ਖਾਲੀ ਹੋ ਗਿਆ।
ਭਰੀ ਨਹੀਂ ਗਣੀ, ਹੁਣ ਭਰੀ ਕੇ ਗਣੀ। ਭਰੀ ਤਾਂ ਹੁਣ ਤਾਂ ਗਣੀ ਹੈ ਵੀ ਜੇ ਗੰਨਾ ਹੋਰ ਖੜਾ ਭਾਈ ਵਢਾਉਣਾ ਹੈ।
ਆਹੋ, ਤਾਂ ਖੇਤੇ ਖਾਲੀ ਹੋ ਗਿਆ ਨਾ, ਠੀਕ ਹੈ।
ਉਹ ਤਾਂ ਲਾਸਟ ਆ ਹੁਣ ਕੰਮ।
ਉਹ ਹੁਣ ਤਾਂ ਕਿਸੇ ਦੀ ਦੋ, ਕਿਸੇ ਦੀ ਤਿੰਨ, ਇੱਕਣਾ ਕੰਮ ਹੈ ਬਸ, ਕਿਸੇ ਦੀ ਇੱਕ, ਇੰਨਾ ਕੁ ਕੰਮ ਹੈ ਬਸ। ਆ ਬਲਬੀਰਾਂ ਦੇ ਇੱਕੇ ਰਹਿ ਗਈ, ਆਹਾ ਇੱਕੇ ਰਹਿ ਗਈ।
ਆਹ ਹਾਂ,
ਦਰਸ਼ਨ ਤਾਂ ਇੱਕ ਵੀ ਨਹੀਂ ਹੈਗੀ, ਉਹਦੇ ਤਾਂ 10-20 ਕੁਇੰਟਲੇ ਹੋਣਾ ਮੈਂ ਕਹਿੰਦਾ।
ਇਹਨੇ ਬੀਜਣਾ ਦੱਸਣੇ ਸਾਰੇ ਹੀ ਆਹ।
ਬੀਜਤਾ ਇਹਨਾਂ ਤਾਂ, ਇਹ ਤਾਂ ਇੱਕ ਪਰਚੀ ਮੈਂ ਪਾ ਲੈ ਜਾਣ ਹੁਣ ਉਹਨੂੰ।
ਇਹ ਫਿਰ ਬਲਵੀਰ ਦੀ ਖੜਾ ਸਾਰਾ ਹੀ।
ਹਾਂ, ਇੱਕ ਪਰਚੀ ਮੈਂ ਪਾ ਲੈ ਜਾਣ ਸਾਰਾ ਹੀ, ਇੱਕੇ ਪਰਚੀ ਆ ਉਹ। ਹੋਰ ਕਿੰਨਾ ਕੋਲ ਹੁਣ ਤਾਂ ਗੰਨਾ ਵੀ ਦੇਖਣੇ ਤੇ ਹਟ ਗਿਆ, ਪੱਤੇ ਨਿਕਲੇ ਪਪੂਲਰਾਂ ਨੂੰ।
ਹੁਣ ਨਹੀਂ ਗੰਨਾ ਦੇਖਦਾ ਵੀ ਕਿਹੜੇ ਕੂਲਰਾਂ 'ਚ ਗੰਨਾ, ਕਿਹੜੇ 'ਚ ਕਿਆ ਏ। ਹਰਿਆਈ ਪੈਣ ਲੱਗੀ ਪੂਰੀ।
ਪਪੂਲਰਾਂ ਵਿੱਚ ਨਹੀਂ ਗੰਨਾ ਹੁੰਦਾ ਹੈਗਾ। ਨਹੀਂ, ਪਪੂਲਰ ਲੈ ਲੈ।
ਪਹਿਲੇ ਸਾਲ ਵੀ ਫਰਕ ਪਾਉਂਦਾ ਬਾਈ, ਪਹਿਲੇ ਸਾਲ ਫਰਕ ਪਾਉਂਦਾ।
ਹੈਂ, ਦੇਖ ਲੈ।
ਜਿਹੜਾ ਪਹਿਲੇ ਸਾਲ ਹੈ ਨਾ ਗੰਨੇ ਨੂੰ, ਉਹਨੂੰ ਵੀ ਫਰਕ ਪਾਉਂਦਾ ਬੂਟਾ। ਹੁਣ ਪਿਆ ਹੀ ਹੈ ਤੇਰੇ,
ਹੁਣ ਮੇਰੀ ਗੱਲ ਸੁਣ ਲਾ, ਮੇਰਾ 200 ਕੁਇੰਟਲ ਗੰਨਾ ਹੋਇਆ।
ਤੈਨੂੰ ਉਹੀ ਦੱਸਦਾ ਮੈਂ, ਪੈਂਦਾ ਫਰਕ।
ਹੈਂ, ਕਿਆ ਗੰਨਾ ਹੋਇਆ ਮੈਨੂੰ ਦੱਸ ਤੂੰ, ਸਾਲ ਵੀ ਖੜਿਆ ਸਾਲਾ, ਠੇਕਾ ਵੀ ਦੇਣਾ।
ਇਹਦੇ ਨਾਲ ਉਹਨੂੰ ਪਹਿਲਾਂ ਚੱਕ ਕੇ ਇਹਨੂੰ, ਇਹਦੇ ਨਾਲ ਪਹਿਲਾਂ ਚੱਕ ਕੇ ਮੂੰਢੇ ਬੂਟੇ ਲਾ ਦੇ, ਉਹ ਠੀਕ ਹੈ।
ਹਾਂ,
ਨਾਲੇ ਸਾਲੀ ਪਾਣੀ ਦੀ ਗੌਰ ਪੂਰੀ ਹੈਨਾ, ਜਾਂ ਫਿਰ ਕੱਤਕੀ ਗੰਨਾ ਹੋਵੇ, ਬਾ ਕੱਤਕੀ ਕਰਦਾ ਉਹ ਪੀ ਜਾਂਦਾ
ਕੋਈ ਫਸਲ ਨਹੀਂ। ਇੱਕ ਸਾਲ ਦੀ ਫਸਲ ਮਰ ਗਈ, ਕਿਹੜੀ ਫਸਲ ਹੋਈ ਮੇਰੀ ਉੱਥੇ?
ਨਾ ਉੱਤੇ ਕਿਉਂ ਹੈ।
ਡੇਢ ਸਾਲ ਵਿੱਚ ਦੱਸ, ਡੇਢ ਸਾਲ ਚ ਕਿਹੜੀ ਹੋਈ ਫਸਲ? ਪਹਿਲਾਂ ਆਲੂ ਗਏ, ਫਿਰ ਗੰਨਾ, ਆਹ ਹੁਣ ਦੋ ਪਰਚੀਆਂ ਹੋਈਆਂ।
ਆਪਾਂ ਕਹਿ ਦਿੰਦੇ ਆ ਵੀ ਕੂਲਰਾਂ ਮਾ ਕਣਕ ਹੋ ਜਾਂਦੀ ਹੈ, ਖਰਚਾ ਬਹੁਤ ਆਉਂਦਾ ਬਾਈ। ਹੋ ਖਰਚਾ ਕਿਤੇ ਥੋੜਾ ਆਉਂਦਾ ਆ? ਭਈਆਂ ਨੇ ਦੇਖੀ ਤੂੰ ਕਿਹੜੇ ਹਿਸਾਬ ਨਾਲ ਵਢਾਈ ਮੰਗਣੀ ਹੁਣ।
ਬੂਟੇ ਤਾਂ ਹੁਣ ਦੇਖੀ
ਮਸ਼ੀਨ ਲਿਆ ਵੱਢਣ ਦੀ,
ਹੈਂ
ਸ਼ੌਰਾ ਹੋ ਗਿਆ, ਹੁਣ ਤੀਲੇ ਹੀ ਰਹਿਣੀਆਂ ਹੁਣ।
ਮਸ਼ੀਨ ਲਿਆ ਵੱਢਣ।
ਹੁਣ ਦੇਖੀ ਗੰਨਾ ਜਿਹੜਾ ਹੋਣਾ, ਤੀਲੇ ਹੀ ਰਹਿਣੀਆਂ ਹੁਣ।
ਹੁਣ ਤਾਂ ਤੀਲੀ ਹੋਣੀ ਹੁਣ ਤਾਂ ਕੌਣ ਕਿਆ ਹੋਣਾ, ਹੁਣ ਤਾਂ ਜੇ ਰੱਖ ਚਾਹੇ ਨਾ ਰੱਖ।
ਹੋਣਾ ਹੀ ਨਹੀਂ ਕੁਛ।
ਹੋ ਹੁਣ ਕੁਛ ਨਹੀਂ ਹੋਣਾ ਹੈਗਾ।
ਪਰ ਬੂਟੇ, ਅੱਛਾ ਬੂਟੇ ਬਹੁਤ ਚੱਲੇ।
ਬੂਟਾ ਤਾਂ ਬਥੇਰਾ ਚੱਲਦਾ ਗੰਨੇ 'ਚ, ਗੰਨੇ 'ਚ ਆਹੀ ਗੱਲ ਹੈ, ਬੂਟਾ ਵਧੀਆ ਚੱਲਦਾ, ਗੰਨੇ ਗੁੰਨਾ ਦਾ ਲਾਲਚ ਨਹੀਂ ਫਿਰ। ਤਾਂ ਹੀ ਮੈਂ ਕਹਿੰਦਾ ਇਹ ਇੱਕ ਸਾਲ ਗੰਨਾ ਲਿਆ ਪੂਰਾ ਮੁੰਡੇ ਵਾਲਾ ਬੂਟਾ, ਸਮਝਿਆ?
ਹੂੰ। ਨਾ ਮੂੰਢੇ ਚ ਲਾ।
ਮੁੰਡੇ 'ਚ ਲਾ ਦੇ ਬੂਟਾ, ਨਾ ਬੂਟਾ ਤੇਰਾ ਸੁੱਕੇ ਨਾ ਵਾਸਤਾ, ਠੀਕ ਨਹੀਂ? ਉਹ ਵੀ ਟਾਈਮ ਨਾਲ ਲੱਗ ਜਵੇ।
ਹੂੰ, ਮੁੰਡਾ
ਜਿਹੜਾ ਹੁਣ ਆਪਾਂ ਹੁਣ ਪੱਤਾ ਨਿਕਲਿਆ ਛਿੱਟੀ ਨੂੰ, ਪੱਤਾ ਨਿਕਲਿਆ ਨਾ, ਹੁਣ ਤਾਂ 10% ਮੈਂ ਦਾ ਵੀ ਛਿੱਟੀ ਹਰੀ ਹੋਊਗੀ, ਉਹ ਵੀ ਨਹੀਂ ਹੈਗੀ।
ਮੁੰਡਾ ਨਾਲੇ ਫਟਵਾਰਾ ਵੀ ਕਰਿਆ ਹੁੰਦਾ ਪਹਿਲਾਂ।
ਹਾਂ ਕਰੂੰਗੇ ਕਿਆ, ਬੰਮੇ ਵਾਲੀ ਸਕੀਮ ਵੀ ਫੇਲ ਹੋ ਗਈ, ਗਠਿਆਂ ਵਾਲੀ ਉਹ ਵੀ ਫੇਲ ਹੈ।
ਹੂੰ।
ਸਾਰੇ ਗਠੇ ਕੁਛ ਵੀ ਨਹੀਂ ਹੈਗਾ ਗਠਾ, ਇਹਦਾ ਖਰਚਾ ਵੀ ਨਹੀਂ ਮੁੜਨਾ ਹੈਗਾ। ਕਿਹੜਾ ਗਠਾ ਹੈ? ਜੇ ਘਰ ਜੋਗੇ ਹੋ ਜਾਣ ਦੋ ਚਾਰ ਥੈਲੇ ਤਾਂ ਵਧੀਆ ਹੈ। ਬੰਮੇ ਕੋਲ ਤਾਂ ਇਹਦਾ ਜਗਦੀਪ ਦੇ ਇੱਕ ਸਾਈਡ ਸੋਹਣੇ ਚਮਕਦੇ ਆ।
ਦੇਖ ਕੇ ਆਈ ਜਮਾੜੇ ਕਿਸੇ ਕਿਹੜੇ ਦੇਖ ਕੇ ਆਇਆ ਤੂੰ?
ਹੈਂ ਨਾ ਦੇਖੇ ਗਿਆ ਮੈਂ ਜਗਦੀਪ ਦੇ ਜਿਹੜੀ ਘਰ ਦੀ ਪਨੀਰੀ ਸੀ ਉਹ ਸੋਹਣੀ ਚਮਕਦੀ ਇੱਧਰਲੇ ਪਾਸੇ ਸੜਕ ਕਿੰਨੀ, ਦੂਏ ਸਾਈਡ ਤਾਂ ਬੰਮੇ ਵਾਲੀ ਹਾਲ ਹੈ।
ਹੂੰ।
ਇਹ ਪਤਾ ਨਹੀਂ ਕਿਆ ਵਜ੍ਹਾ ਹੋਈ ਸਾਲੀ, ਕਿਆ ਨਹੀਂ ਹੋਈ। ਪਨੀਰੀ ਜਿਹੜੀ ਮੁੱਲ ਦੀ ਸੀ ਉਹ ਅਸਲ ਵਿੱਚ ਪਨੀਰੀ ਸੰਘਣੀ ਹੁੰਦੀ, ਜਾਨ ਨਹੀਂ ਹੁੰਦੀ ਪਨੀਰੀ 'ਚ। ਜਿਹੜੀ ਹੁੰਦੀ ਪਨੀਰੀ ਆਪਣੀ ਮੋਟੀ ਪਨੀਰੀ ਹੁੰਦੀ ਹੈ, ਉਹਦੇ ਵਿੱਚ ਜਾਨ ਹੁੰਦੀ ਹੈ। ਬਾਕੀ ਸਪਰੇਅ ਸਪਰੂ ਦਾ ਹੋ ਸਕਦਾ ਖੇਤ ਮਾ।
ਬਾਈ।
ਹਾਂ, ਤਾਂ ਰੌਦਾ ਗੰਨਾ ਬੀਜਿਆ
ਹਾਂ,
ਜਿਹਦੇ ਗੰਨਾ ਹੁੰਦਾ ਪਹਿਲਾਂ ਉਹਦੇ ਵਿੱਚ ਵੀ।
ਉੱਥੇ ਵੀ ਗੰਨਾ ਬੀਜਤਾ ਮੈਂ, ਰੌਤਾ ਵੀ ਗੰਨਾ ਬੀਜਤਾ।
ਅੱਛਾ, ਜਿਹੜਾ ਥੱਲੇ ਵਾਲਾ ਪੱਟਿਆ, ਬੂਟੇ ਪੱਟ ਪੱਟਤੇ।
ਉਹ ਬੂਟੇ ਪੱਟਣੇ ਆ ਹੁਣ, ਪਰਸੋਂ ਚੌਥੇ ਨੂੰ ਆਉਣਾ ਪੱਟਣ। ਉੱਥੇ ਲਾਉਣੇ ਧਾਨ, ਧਾਨਾਂ ਦੇ ਬਾਅਦ ਫਿਰ ਗੰਨਾ, ਗੰਨੇ ਦੇ ਬੂਟੇ, ਠੀਕ ਨੀ?
ਅੱਛਾ। ਹੂੰ। ਠੀਕ ਆ, ਉਹ ਬਦਲ ਹੋ ਜੂਗੀ ਖੇਤ ਨਾਲੇ, ਨਾਲੇ ਜੀਰੀ ਵਧੀਆ ਹੋਊਗੀ ਉੱਥੇ।
ਹਾਂ ਹੋਰ ਕਿਆ, ਹੁਣ ਜੀਰੀ ਵਧੇ ਜਿਹੜੇ ਜੜ ਜੋੜ ਕਰਕੇ ਕਰ ਜਾਂਦੀ ਹੈ ਹੈਗਾ।
ਤੇ ਜੀਰੀ ਦੇ ਬਾਅਦ ਫਿਰ ਕੱਤਕੀ ਗੰਨਾ ਬੀਜੀ।
ਦੇਖੂੰਗਾ ਕੱਤਕੀ ਲਾ ਦੂੰਗਾ, ਸਰੋਂ ਲਾ ਕੇ ਕੱਤਕੀ, ਸਰੋਂ ਲਾ ਦੂੰਗਾ ਉਹਨੂੰ ਮੈਂ ਕੱਤਕੀ ਲਾ ਦੂੰਗਾ।
ਹੈਂ, ਹਾਂ, ਸਰੋਂ ਲਾ ਦੀ ਵਿੱਚ,
ਛਿੱਟੀ ਲਾਉਣੀ ਆ ਨਾ, ਜੇ ਛਿੱਟੀ ਲਾਉਣੀ ਤਾਂ ਕੱਤਕੀ ਗੰਨਾ ਚਾਹੀਦਾ, ਫਿਰ ਪਾਣੀ ਲੱਗੀ ਜਾਂਦਾ।
ਜਾਂ ਫਿਰ ਲਾਈਓ ਨਾ ਕੋਦੇ ਪੰਮੇ ਰਾਮ ਵਾਂਗੂ, ਪੰਮੇ ਰਾਮ ਵਾਂਗੂ ਇੱਕਣੀ ਰੱਖੀ ਦੇ ਗੰਨਾ ਸਾਲਾ ਇੱਕਣਾ ਫੁੱਟਿਆ, ਫਟਾਰਾ ਦੇ ਲੈ ਇੱਕਣਾ ਕਰਿਆ ਗੰਨੇ ਨੇ।
ਹੈਂ ਸਾਫ ਹੈ ਗੰਨੇ ਨਾ।
ਹਾਂ,
ਆਹੋ ਫਟਾਰਾ ਬੂਟਾ ਵਾਲਾ ਤਾਂ ਗੰਨਾ ਘਟਦਾ ਹੀ ਘਟਦਾ ਹੈ।
ਜਾਣੀ ਇੱਕ ਫਸਲ ਤਾਂ ਮਰ ਜਾਂਦੀ ਹੈ।
ਹਾਂ, ਕੁਛ ਵੀ ਹੈ ਚਾਹੇ। ਕੱਤਕੀ ਗੰਨਾ ਬੀਜ ਕੇ ਨਾ ਬੂਟੇ ਲਾ ਦੂੰਗੇ। ਧਾਨ ਪਹਿਲਾਂ ਹੀ ਵੱਢ ਕੇ ਗੰਨਾ ਬੀਜ ਦੇ, ਉਹਦੇ ਬਾਅਦ ਉਹਦੇ ਮੈਂ ਸਰੋਂ ਬੀਜ ਦੇ ਬਸ। ਠੀਕ ਨਹੀਂ? ਕਣਕ ਕੁਣਕ ਨਹੀਂ ਲੋਟ ਆਈ, ਸਰੋਂ ਬੀਜ ਦੇ ਯਾਰ। ਸਰੋਂ ਦਾ ਰੇਟ ਐਸੋ ਚੰਗਾ ਰਹੂਗਾ। ਸਰੋਂ ਬਹੁਤ ਘੱਟ ਹੈ ਇਸੋਂ।
ਐਸੋਂ?
ਹਾਂ।
ਅੱਛਾ।
ਪਰ ਸਰੋਂ ਜ਼ਿਆਦਾ ਸੀ, ਐਸੋਂ ਸਰੋਂ ਬਹੁਤ ਘੱਟ ਹੈ। ਸਾਰੇ ਪਾਸੇ ਹੀ, ਇੱਕ ਪਾਸੇ ਨਹੀਂ, ਸਾਰੇ ਪਾਸੇ ਹੀ ਘੱਟ ਹੈ ਆਪਣੇ। ਵਧੀਆ ਰੇਟ ਰਹੂਗਾ। ਹੁਣ ਵੀ 5, 5500 ਤੇ 6000 ਦੇ ਗੇੜ ਹੋਊਗੀ ਹੁਣ ਵੀ। ਇਹਦੇ ਰੇਟ ਨਹੀਂ ਗਿਰਨ ਲੱਗਿਆ। ਓ ਵਾਹਿਗੁਰੂ। ਚੱਲ ਦੇਖਦੇ ਆ ਹੁਣ, ਜਾਂਦੇ ਆ, ਭੇਜਦੇ ਆ ਉਹਨੂੰ। ਐਂ ਤਾਂ ਭਾਈ ਇਹਨੂੰ ਫੋਨ ਕਰੂੰਗਾ ਹੀ ਟਰੇਲੇ ਨੂੰ।
ਚੰਗਾ ਵੀ ਚੱਲੀਏ, ਕੱਢੀਏ ਮੈਸਾਂ ਬਾਹਰ।
ਕੱਢ ਦੇ, ਕੱਢ ਦੇ।
ਡੰਗਰਾਂ ਦਾ ਬਹੁਤ ਔਖਾ ਧੁੱਪਾਂ ਦੇ ਵਿੱਚ।
ਹੈਂ?
ਹੁਣ 4-5 ਵਜੇ ਹੀ ਕੱਢਣੇ ਪਏ ਕਰਨੇ ਆ ਹੁਣ ਤਾਂ।
ਮੈਂ ਵੀ ਅੱਜ ਫੋਨ ਕਰਨਾ, ਮੈਸਾਂ ਦੇ ਪੱਖੇ
5 ਕੁ ਵਜੇ ਮੈਂ ਤੇ ਹੁਣ ਲਾ ਦੇਣੇ ਆ ਬਸ, 5 ਵਜੇ ਕੱਢੇ ਕਰੂੰਗਾ। ਹੁਣ 4 ਵਜੇ ਕੱਢਦਾ, ਫਿਰ 5 ਵਜੇ ਲੱਗ ਜਾਣਾ।
ਆਹੋ, ਜਿਉਂ ਜਿਉਂ ਧੁੱਪਾਂ ਚਮਕੀ ਜਾਣੀ। ਆ ਤਾਂ ਸਾਲਾ ਦੱਖਣ ਚੱਲਿਆ ਹੋਇਆ, ਦੱਖਣ ਕਰਕੇ ਗਰਮੀ ਹੈ।
ਨਾ ਹੁਣ ਤਾਂ ਇਹ ਤਾਂ ਹਵਾ ਹਵਾ ਜੀ ਲੱਗੀ ਜਾਂਦੀ ਉੱਥੇ ਮਾੜੀ ਮੋਟੀ।
ਸਾਡੇ ਵੀ ਇਸ ਟਾਈਮ ਡੰਗਰਾਂ ਧੁੱਪੇ ਹੁੰਦੀ ਆ।
ਥੋੜਾ ਇੱਕੇ ਜਿਹੇ ਵਿੱਚ ਹੈ ਤਾਂ ਔਖਾ ਤਾਂ। ਤੇ ਹਵਾਦਾਰ ਵਿੱਚ ਇਹ ਕੰਮ ਲੋਟ ਆਉਂਦਾ ਡੰਗਰਾਂ ਦਾ।
ਉਹ ਕੱਚਾ ਹੋਵੇ ਡੰਗਰਾਂ ਨੂੰ, ਦਰਖਤ ਹੋਣ, ਉਹਦੇ ਆਲੇ ਦੁਆਲੇ ਕੀਲੇ ਗੱਡੇ ਵੇ ਹੋਣ, ਫੇਰ ਲਿਟਦੇ ਆ ਮੌਜ ਨਾਲ। ਹੁਣ ਜੇ ਤੂੰ ਕਹਾਂ ਵੀ ਡੰਗਰ ਪੱਕੇ 'ਚ ਖੁਸ਼ ਹੈ, ਖੁਸ਼ ਨਹੀਂ ਹੈਗਾ ਡੰਗਰ। ਡੰਗਰ ਬੈਠ ਕੇ ਕੱਚੇ ਵੀ ਖੁਸ਼ ਹੈ, ਹੈ ਕਿ ਨਹੀਂ? ਪੱਕੇ ਮਾ ਤਾਂ ਬੰਨੋ ਗਿਰੀ ਹੈ ਇੱਕ ਬਸ ਹੁਣ। ਨਾ ਕੋਈ ਚਾਰਨ ਲਿਆਂਦਾ, ਨਾ ਕੋਈ ਵਾਸਤਾ, ਬੰਨੀਆਂ ਖੜੀਆਂ ਕੀਲਿਆਂ ਪਰ।
ਦੁਪਹਿਰ ਦਾ ਤਾਂ ਨਦੀ ਮਾ ਲਾਇਆ ਕਰੋ, ਦੋ ਜਣੇ ਲਾ ਲਾਂਗੇ, ਤੂੰ ਆਪਣੇ ਲੈ ਕੇ, ਆਪਣੀਆਂ ਲੈ ਕੇ।
ਅੱਗੇ ਹੀ ਕੰਮ ਤੇ ਉਹ। ਹੁਣ ਨਹੀਂ ਕੋਈ ਜਾ ਸਕਦਾ, ਨਾ ਤੇਰੇ ਡੰਗਰ ਜਾਣ ਹੁਣ। ਚੁੱਕਣੇ ਨੂੰ ਹੁਣ ਕਿੱਥੇ ਚਲੇ ਜਾਊਂਗੇ ਇਹ?
ਦੋ ਜਣੇ ਲਾ ਲਾਂਗੇ ਦੁਪਹਿਰੇ ਨੂੰ।
ਹਾਂ।
ਆਪਣੀ ਲੈ ਕੇ ਮੋਹਰ ਲਾ ਲਓ ਨਾਲੇ, ਗਲ ਬਲ ਘਾਟੀਆਂ।
ਟੱਲੀਆਂ ਟੱਲੀਆਂ ਮਾਰਨੇ ਤੇ ਅੱਗੇ। ਮੈਂ ਤੇ ਪਤਾ ਲੱਗ ਜਾਂਦਾ ਵੀ ਕਿੱਧਰ ਫਿਰਦੀ ਹੈ। ਝੂਲਾ ਪਤਾ ਹੀ ਤਾਂ ਲੱਗਦਾ ਡੰਗਰਾਂ ਦਾ ਨਹੀਂ। ਉਹ ਟੱਲੀ ਖੜਕੀ ਜਾਏ, ਖੜਕੀ ਜਾਏ ਕਰਦੀ ਤੇ ਪਤਾ ਲੱਗ ਜਾਂਦਾ ਵੀ ਮੈਸਾਂ ਉਹ ਫਿਰਦੀਆਂ। ਹਾਂ। ਜਾਤਾਂ ਮੈਸਾਂ ਇਕੱਠੀਆਂ ਰਹਿੰਦੀਆਂ, ਇੱਕ ਮੈਸ ਜਿੱਧਰ ਚਲੀ ਗਈ, ਉੱਧਰ ਸਾਰੀਆਂ ਨੇ ਜਾਣਾ।
ਉਹ ਹੱਕ ਹੋ ਜਾਂਦਾ। ਹੁਣ ਆਪਾਂ ਨੇ ਹਲਾਈਆਂ ਹੋਈਆਂ ਅੰਦਰ ਬੰਨ੍ਹ ਕੇ, ਤਾਂ ਇਹੋ ਜਿਹੀ ਹੋਈ ਵੀਆਂ ਉਹ।
ਉਹੀ ਗੱਲ ਹੈ।
ਜੇ ਖੁੱਲੀਆਂ ਛੱਡਣ, ਇੱਕ ਦਿਨ ਭਿੜੂਗੀ, ਦੋ ਦਿਨ ਭਿੜੂਗੀਆਂ, ਤੀਏ ਦਿਨ ਆਪ ਲੋਟ ਆਣਾ।
ਸੈੱਟ ਹੋ ਜਾਣਾ ਉਹਨਾਂ ਨੇ, ਹੋ ਜਾਣਾ ਸੈੱਟ ਉਹਨਾਂ ਨੇ।
ਉਹ ਤਾਂ ਆਪਾਂ ਹਲਾਈਆਂ ਹੁਣ।
ਹੁਣ ਉਹ ਹਿਲ ਗਈਆਂ ਹੁਣ। ਹੁਣ ਤੂੰ ਸ਼ਾਇਦ ਕੱਢ ਕੇ ਦੇਖ ਲੈ ਬਾਹਰ ਨੂੰ।
ਹੁਣ ਤਾਂ ਖੁੱਲੀ ਛੱਡੇ ਮੈਂ ਆਪਣੀ ਇੱਛਾ ਨਾਲ ਬਾਹਰ ਬਹਿਣਾ ਬਾਹਰ ਬੈਠੇ, ਅੰਦਰ ਬਹਿਣਾ ਅੰਦਰ ਬੈਠੇ।
ਹਾਂ।
ਆਪਣੀ ਇੱਛਾ ਨਾਲ ਰਹੇ। ਅੱਧਾ ਪੱਕਾ, ਅੱਧਾ ਕੱਚਾ, ਜਿੱਥੇ ਮਰਜ਼ੀ ਬਹਿ ਜਾਵੇ।
ਡੰਗਰ ਖੁੱਲਾ ਹੀ ਖੁਸ਼।
ਖੁੱਲਾ ਚਾਹੀਦਾ, ਜਾਂ ਮਰਜ਼ੀ ਪਾਣੀ ਪੀ ਲਵੇ, ਜਾਂ ਮਰਜ਼ੀ ਕੱਖ ਖਾ ਲਵੇ। ਕੱਖ 24 ਘੰਟੇ ਪਾ ਕੇ ਰੱਖੋ, ਜਾਂ ਮਰਜ਼ੀ ਖਾ ਲਓ, ਜਾਂ ਮਰਜ਼ੀ ਤਾਂ ਕਰਨ ਲਗਾ। ਆਪਾਂ ਟਾਈਮ ਟਾਈਮ ਨਾਲ ਕੱਖ ਪਾਉਣ, ਡੰਗਰ ਖਾਂਦਾ ਵੀ ਜ਼ਿਆਦਾ ਕਿ ਫੇਰ ਕਈ ਵਾਰ।
ਹੋਰ।
ਉਹ ਆ ਜਿਹੜੇ ਆਹ ਬਿਮਾਰੀ ਨਹੀਂ ਚੱਲਦੀ ਡੰਗਰ ਤੇ, ਤਾਂ ਹੀ ਚੱਲਦੀਆਂ ਇਹ।
ਹੋਰ।
ਆ ਬੱਕਰੀਆਂ ਫਰੇਮਾ ਫਰੂਮਾ ਹੋ ਜਾਂਦਾ ਡੰਗਰਾਂ ਨੂੰ।
ਆਹ ਖੜਨੇ ਕਰਕੇ ਹੀ ਹੁੰਦਾ।
ਖੜਨੇ ਕਰਕੇ ਹੁੰਦਾ ਜਾਂ ਲੋਟੀ ਜੀ ਬਾਹਰ ਕੀਤੀ ਕਿਆ ਕਹਿੰਦੇ ਹੁੰਦੇ ਇਹਨੂੰ। ਉਹ ਵੀ ਤਾਂ ਖੜਨੇ ਕਰਕੇ ਜੇ ਮੈਂਸ ਚੱਲਦੀ ਫਿਰਦੀ ਹੋਵੇ, ਖਾਂਦੀ ਹੋਵੇ, ਹਾਜ਼ਮਾ ਤਾਂ ਹੀ ਸੈੱਟ ਰਹਿੰਦਾ।
ਤੇ ਹੁਣ ਦੇ ਕਾਹਦੇ ਗੋਡੇ ਦੁਖਦੇ ਆ? ਪੁਰਾਣਿਆਂ ਦੇ ਕਾਹਦੇ ਦੁਖਦੇ ਗੋਡੇ?
ਤਾਂ ਹੀ ਤਾਂ ਉਹ ਬਸ ਉਹੀ ਚੱਕਰ ਹੈ।
ਅੱਗੇ ਬੈਠ ਕੇ ਗਡਾਈ ਘਰੇ ਕਰਦੇ ਤਾਂ ਗੋਡੇ ਨਹੀਂ ਤੇ ਦੁਖਦੇ।
ਕੱਖ ਵੀ ਬਹਿ ਕੇ ਵੱਢਦੇ ਤੇ ਹੁਣ ਦਾਤ ਲਈ ਫਿਰਦੇ ਆ।
ਫੇਰ? ਹਾਂ, ਹੁਣ ਮੋਟਰਸਾਈਕਲ ਦੀ ਕਿੱਕ ਮਾਰਨੀ ਆ, ਮੋਟਰਸਾਈਕਲ ਬਾਈ ਨਾ ਸਾਈਕਲ ਵੀ ਨਹੀਂ ਚੱਕਣਾ। ਗੋਡੇ ਥੱਲੇ ਦੁਖਣੇ ਹੀ ਹੈ। ਹਾਂ, ਚੱਪ ਜਾਏ ਹੁਣ ਦੋ ਪੰਡਾਂ ਵੱਢੀਆਂ ਬੈਠ ਕੇ ਥਲੇ ਇੱਕ ਕਰਾਸ ਕੰਮ ਕਰਦੇ ਨੇ ਗੋਡਿਆਂ ਦੇ ਕਰਾਸ।
ਹਾਂ।
ਹੋ ਫੇਰ ਫਰਕ ਹੀ ਹੈ ਤਾਂ। ਹੁਣ ਕਿਹੜਾ ਵੱਢਦਾ ਹੈ? ਹੁਣ ਤਾਂ ਦਾਤ ਆ ਕੇ ਖੜੇ ਖੜੇ ਉਹ ਮਾਰਦਾ ਪੰਡ ਵੱਢ ਕੇ ਅਗਲਾ।
ਬੰਦੇ ਕਈ ਦਾਤ ਨਾਲੋਂ ਵੀ ਤੇਜ਼ ਆ।
ਹਾਂ।
ਇੱਕ ਦਿਨ ਮੈਂ ਵੱਢਿਆ ਇੱਕ ਬੰਦੇ ਕਿਹਾ।
ਇਹ ਤਾਂ ਤੇਰਾ ਬਾਪੂ ਉੜ।
ਆ ਮੈਂ ਪਿੱਛੇ ਦਾਤ ਗਿਆ, ਦਾਤੀ ਮੂਹਰੇ ਚੱਲੇ ਮੇਰੇ ਤੇ।
ਉਹ ਠੀਕ ਹੈ ਗੱਲ, ਠੀਕ ਹੈ ਗੱਲ।
ਦਾਤੀ ਦੀ ਉਹ ਸਪੀਡ ਬਸ ਬਾਜੀ ਬਸ। ਕਹਿ ਮੇਰੇ ਨਾਲ ਪਹਿਲਾਂ ਵੱਢਤਾ, ਮੈਂ ਦਾਤ ਬਾਅਦ ਵਿੱਚ ਵੱਢਿਆ ਦਾਤ ਨਾਲ।
ਹੁਣ ਕਿਆ ਕੱਖ ਵੱਢਣੇ ਆ? ਕਾ ਹੁਣ ਕੱਖ ਕਿਆ ਵੱਢ ਹੋਣੇ ਆ?
ਹਾਂ।
ਕੱਖ ਤਾਂ ਪਹਿਲਾਂ ਵੱਢਦੇ ਜੇ ਸਾਰੇ ਇਕੱਠੇ ਹੁੰਦੇ ਤੁਸੀਂ।
ਹਾਂ, ਪਹਿਲਾਂ।
ਦਾਤ ਹਾਂ ਜਾਂ ਬਹੁਤ
ਹੈਂ? ਨਾਲੇ ਪੜ ਕੇ ਆਉਣਾ, ਨਾਲੇ ਕੱਖਾਂ ਦਾ ਰੇੜਾ ਤੁੰਨ ਕੇ ਲਿਆਉਣਾ।
ਕਾਕਾ ਪੱਕੀ ਗੱਲ।
ਹਾਂ, ਹੁਣ ਕਿਆ ਕੱਖ ਵੱਢਣੇ ਆ?
ਜਦ ਗੇੜੇ ਵੀ ਦੋ ਹੁੰਦੇ
ਜਾਂ ਤਾਂ ਦਾਤ ਵੀ ਨੀ ਦਿੰਦੇ, ਦਾਤੀ ਨਾਲ ਵੱਢਣਾ।
ਗੇੜੇ ਵੀ ਦੋ ਤੇ ਸਵੇਰੇ ਸ਼ਾਮ ਦੋ ਟਾਈਮ ਤੇ। ਐ ਬੜੀ ਕਿੱਡਾ ਕੱਖ ਵੱਢਣੇ।
ਆ।
20 ਤੇ 23 ਮੈਸਾਂ ਹੁੰਦੀ ਸੀ, 24।
ਫੇਰ ਉਹੀ ਤੈਨੂੰ ਮੈਂ ਦੱਸਦਾ।
ਬੋਲ ਦੋ ਵਾਰ ਆਉਂਦੇ, ਇੱਕ ਵਾਰ ਸਵੇਰੇ, ਇੱਕ ਵਾਰ ਸ਼ਾਮ ਨੂੰ।
ਮੈਸਾਂ ਦਾ ਤਾਂ ਹੁਣ ਆਏ ਆ ਗੱਲ ਮਿੱਤਰਾ, ਮੈਸਾਂ ਦੇ ਤਾਂ ਹੁਣ ਬਈ ਜੇ ਤਾਂ ਦੋ ਰੱਖਣੀਆਂ ਤਾਂ ਘਰ ਦਾ ਕੰਮ ਚੱਲਦਾ ਹੈ। ਜੇ ਬਈ ਦੁੱਧ ਪਾਉਣਾ ਹੈ ਤਾਂ ਫੇਰ 10-12 ਚਾਹੀਦੀਆਂ, ਹੈ ਕਿ ਨਹੀਂ?
ਵੱਧ ਚਾਹੀਦੀਆਂ, ਜਿਹਦੇ ਮੈਸਾਂ ਦਾ ਕੰਮ ਕਰਨਾ ਫਿਰ ਮੈਸਾਂ ਜ਼ਿਆਦਾ ਰੱਖੋ। ਨਹੀਂ ਫਿਰ ਆਪਣੀਆਂ, ਨਹੀਂ ਫਿਰ ਆਪਣੀਆਂ ਰੱਖੋ।
ਉਹੀ ਤਾਂ ਮੈਂ 10-12
ਚਾਰ ਪੰਜ ਵਾਲਾ ਹਿਸਾਬ ਹੋਗਾ ਹੋ ਜਾਂਦਾ, ਦੋ ਦੋ ਕੁ ਰੱਖੋ ਆਪਣੇ ਦੁੱਧ ਜੋਗੀ।
ਲੈ ਵੀ ਚਾਹ ਬਣ ਗਈ। ਹੈਲੋ, ਆਇਆ।
ਚੱਲ ਬਣ ਗਈ ਚਾਹ ਭਾਈ।
ਬਣ ਗਈ ਚਾਹ ਭਾਈ।
ਪੀ ਆ ਚਾਹ।
ਚੱਲੀਏ ਘਰ ਨੂੰ, ਹੁਣ ਦੇਖੀਏ ਕੰਮ ਧੰਦਾ। ਚੱਲੀਏ ਫਿਰ ਹੁਣ ਫੇਰ ਆਪਣੀ ਕੋਹਲੀ ਚੱਕ ਕੇ ਖੇਤ ਨੂੰ, ਠੀਕ ਨਹੀਂ? ਕੰਮ ਕਈ ਹੈ ਹੁਣ ਮੇਤੇ ਪਤਾ ਨਹੀਂ ਕੋਹਲੀ ਲੈ ਕੇ ਜਾ ਹੋਣਾ, ਪਤਾ ਨਹੀਂ ਜਾ ਹੋਣਾ। ਭਈਆਂ ਤਾਂ ਭੇਜਾਂ।
ਕਿਆ ਟਰਾਲੀ ਲੋਡ ਵੀ ਕਰਨੀ ਹੈ?
ਟਰੈਲੀ ਲੋਡ ਕੇ ਕਰਨੀ ਹੈ, ਇੱਕ ਦੋਹਤਾ ਆਇਆ ਵਾ, ਉਹਨੂੰ ਵੀ ਛੱਡਣਾ ਪੈਣਾ ਹੈ।
ਕਿੱਥੇ?
ਰਾਤ ਰੋਣ ਲੱਗ ਗਿਆ ਤਾਂ ਉਹ।
ਕਾਹਤੇ?
ਕਹਿੰਦਾ ਘਰ ਨਹੀਂ ਜਾਣਾ ਮੈਂ, 10 ਵਜੇ ਵੇ ਰਾਤ ਦੇ ਨਾਲ, ਕਿੱਥੇ ਜਾਊਂਗਾ ਮੈਂ ਲੈ ਕੇ? ਹੈਂ? ਗੱਡੀ ਦਾ ਗੇਅਰ ਸਾਲਾ ਫਰੀ ਘੁੰਮਦਾ, ਉਹ ਵੀ ਨਹੀਂ ਜਾਣੀ ਮੈਂ ਹੁਣ ਤਾਂ ਰਾਤ ਨੂੰ। ਉਹ ਦੇਖਦਾ ਹੁਣ ਕਿਆ ਬਣਦਾ।
ਜੀ ਲੱਗਿਆ ਉਹਦਾ ਫਿਰ।
ਹਾਂ, ਕਿੱਧਰ ਗਿਆ ਵਾ ਆਸ਼ਵੀਰ?
ਅੱਜ ਵੀ ਘਰ ਨੂੰ ਗਿਆ ਚਾਹ ਪੀਣ। ਹੁਣ ਹੀ ਇੱਥੇ ਹੀ ਪਿਆ ਲੇਟਦਾ ਤਾਂ ਹੁਣ। ਦੁਪਹਿਰੇ ਨੂੰ ਤਾਂ ਉਰੇ ਲੇਟਦੇ ਤੇ ਸਾਲੀ ਗਰਮੀ ਤੀ, ਸਾਲੀ ਗਰਮੀ ਆਈ ਗਈ ਉਰੇ ਬੈਠਿਆਂ ਨੂੰ। ਦੇਖਦੇ ਆ ਜੇ ਕੋਈ ਬੀਜ
ਟੀਨਾਂ ਹੁਣ ਭਖਣ ਲੱਗ ਗਈਆਂ, ਗੱਲ ਕੋਈ ਨਹੀਂ।
ਮੈਂ ਚਲੇ ਜਾਵੇ ਹੁਣ, ਘੜਤੀ ਆਉਣੀ ਆ, ਪੰਜ ਪੰਜ ਭਰੀਆਂ ਦੀਆਂ।
ਉਹ ਚੱਲਿਆ ਬਸ ਫਿਰ, ਚੱਲੇ ਅਸੀਂ ਵੀ ਉੱਥੋਂ ਹੀ ਚੱਲੇ ਹੁਣ। ਹੋਰ।